ਤੇਰਾ ਕਿਵੇਂ, ਤੈਨੂੰ ਕੀ ਹੋਇਆ? ਚੰਗ ਬਹੂ ਤਾਂ ਮੇਰੀ ਭੱਜੀ ਐ।
ਉਹ ਤੇਰੀ ਭੱਜੀ ਹੈ ਜਿਹੜੀ ਉਹਦੀ ਬਹੂ ਦੀ ਮਾਂ ਸੀ, ਉਹ ਸਾਡਾ ਆਪਸ ਚ ਹੋ ਰਿਹਾ ਸੀ ਥੋੜਾ ਥੋੜਾ।
ਹਾਂ, ਕੀ ਪਤਾ ਨਹੀਂ ਚਾਬੀ ਭਾਨੇ ਜੇ ਕਿੱਥੇ ਰੱਖ ਦੂਗਾ ਬੁੜਾ ਜਿਹਾ, ਨਹੀਂ ਲੱਗਦਾ ਹੈਗਾ।
ਕੀ ਕਰਦੇ ਬਈ, ਉਹ ਅਮਨ ਕਰੀਏ ਰਮਨ, ਉਹ ਬਈ ਕੋਈ ਕਿਤੇ ਇਤਨਾ ਛੇੜਿਆ ਕਰ।
ਹਾਂ ਬਾਬੇ, ਕੀ ਹੋ ਗਿਆ? ਉਹ ਪਾਪੇ ਕੀ ਕਿਹਾ ਯਾਰ ਮੈਂ ਹੁਣ?
ਉਹ ਕਹਿੰਦੇ ਜੇ ਕਿਹਾ ਮੈਨੂੰ ਬਈ ਸਿਆਣੇ ਬੰਦੇ ਹੋਰ ਵੀ ਤੇਰੇ ਮੇਰੇ ਵਰਗੇ ਨਿਆਣੇ ਵੀ ਕਹਿਣਗੇ ਹੋ ਜਾਂਦਾ ਉਹ ਮੁੰਡੇ ਦਾ ਪਾਪਾ ਜਿਹੜਾ ਮੁੰਡਾ ਗੜਬੜ ਕਰਦਾ।
ਪਾਪੇ ਗੜਬੜ ਕਦੋਂ ਕਰੀ ਆ ਮੈਂ?
ਮੈਨੂੰ ਖਜਾਈ ਜਾਂਦੇ ਨੇ ਲੋਕ ਯਾਰ,
ਕਦੋਂ ਕਰੀ? ਲੋਕ ਤਾਂ ਭੈਣ ਕਢਾਉਂਦੇ ਨੇ, ਕਢਾਈ ਜਾਣਗੇ।
ਪਤਾ ਨਹੀਂ ਗਾ ਬਈ ਸਿਆਣਾ ਵੀ ਨਿਆਣਾ ਵੀ, ਮੈਂ ਤਾਂ ਜਿੱਥੇ ਵੀ ਮਿਲਦਾ ਹੈ, ਉਹਦੀ ਕਹਿਣਗੇ ਹੋ ਜਾਂਦਾ ਉਹ ਮੁੰਡੇ ਦਾ ਪਾਪਾ ਜਿਹੜਾ ਗੜਬੜ ਕਰਦਾ ਹੈ।
ਨਾ ਨਾ,
ਮੈਂ ਤਾਂ ਬਈ ਇਹ ਲਾਗੇ ਲੋਕ ਇਹੀ ਗੱਲ ਲਾਗੇ ਹਰ ਇੱਕ ਹੀ ਕਹਿਣਾ ਗੜਬੜ ਵਾਲੇ ਦਾ ਪਾਪਾ ਲੱਗ ਗਿਆ।
ਚਲ ਪਾਪੇ ਹੁਣ ਆਏ ਆਂਗਾ, ਹੁਣ ਦੇਖੀ ਜਵਾਨੀ ਹੈ ਮੇਰੇ ਤੇ ਹੈ ਹਨਾ,
ਹੂੰ ਚਲ ਬਈ ਐਂ ਥੋੜਾ ਵਾਲਾ ਹੁੰਦਾ ਹੈ, ਮਾੜਾ ਜਿਹਾ ਬਚ ਕੇ ਚੱਲਿਆ ਕਰੋ।
ਜਵਾਨੀ ਹੈ। ਜੇ ਹੁਣ ਇਹ ਨਾ ਕਰੇ ਕੁਛ ਫਿਰ ਕਦੋਂ ਕਰੂੰਗਾ?
ਹਾਂ ਜਵਾਨੀ ਉਹ ਤਾਂ ਗੱਲ ਠੀਕ ਹੈ, ਤਾਂ ਮੈਂ ਕਿਹੜਾ ਨਹੀਂ ਕੁਛ ਕਰਿਆ, ਉਹ ਐਂ ਵੀ ਮਾੜਾ ਜਿਹਾ ਢੰਗ ਨਾਲ ਚੱਲਿਆ ਕਰੋ।
ਹਾਂ ਬਾਕੀ ਬਾਕੀ ਐ ਜਿੰਨਾ ਲੋਕ ਬਦਨਾਮ ਕਰਦੇ ਨੇ, ਆਪਾਂ ਇੰਨੇ ਮਾੜੇ ਤਾਂ ਹੈ ਨੀ ਗੇ, ਇੰਨੇ ਮਾੜੇ ਤਾਂ ਨਹੀਂ ਪਾਪੇ ਯਾਰ।
ਨਾ ਨਾ ਇਹ ਤਾਂ ਖੈਰ ਠੀਕ ਹੈ ਬਈ, ਕੁਛ ਹੁੰਦਾ ਬਈ, ਕੁਛ ਲਾ ਲਾਂਦੇ ਨੇ ਨਾਲ।
ਕੀ ਦੱਸਾਂ ਪਾਪੇ, ਲੋਕ ਬਸ ਬਦਨਾਮ ਬਾਲਾ ਕਰਦੇ ਨੇ, ਮੈਂ ਸਾਈਡ ਹੋ ਜਾਣਾ ਪਾਪੇ। ਇਹ ਮੇਰਾ ਹੈ ਕੌਣ ਰਹਿ ਗਿਆ?
ਨਾ ਇਹ ਤਾਂ ਬਈ ਇਹ ਤਾਂ ਗੱਲ ਮੈਂ ਮੰਨਦਾ ਵੀ ਮੇਰਾ ਕੱਲਾ ਕੱਲਾ ਜਵਾਕ ਹੈ, ਠੀਕ ਹੈ ਨਾ।
ਹੂੰ ਹਾਂ ਹਾਂ,
ਹੁਣ ਬਈ ਦੁਨੀਆਦਾਰੀ ਤਾਂ ਤੇਰੇ ਨਾਲ ਮਾੜੀ ਜੀ ਇੰਨੀ ਕੁ ਗੱਲ ਤੋਂ ਚੌਗਣੀ ਬਣਾ।
ਹੁਣ ਦੇਖ ਲੈ ਪਾਪੇ, ਜਦੋਂ ਆਪਣੇ ਵਾਲੇ ਉਹ ਏਜੰਟ ਜਾਂ ਪੈਸੇ ਮੁੱਕਰ ਗਿਆ ਈਗਾ, ਤੈਨੂੰ ਪਤਾ ਦੇਖ ਲਾ, ਉਦੋਂ ਦਾ ਦਿਲ ਟੁੱਟਿਆ ਹੋਇਆ ਮੇਰਾ, ਮੁੜ ਕੇ ਜੁੜਿਆ ਨਹੀਂ।
ਹਾਂ ਪਤਾ ਹੈ ਬਈ, ਪਤਾ ਹੈ ਮੈਨੂੰ, ਜੁੜਦਾ ਨਹੀਂ ਬਾਈ, ਟੁੱਟ ਗਏ ਤੇ ਪੈਸੇ, ਠੀਕ ਹੈ
ਫੇਰ ਹੁਣ ਦੇਖ ਲੈ ਮੈਂ ਆਈਲੈਟਸ ਵਾਸਤੇ ਕਿੱਥੇ ਕਿੱਥੇ ਨਹੀਂ ਪੈਸੇ ਭਰੇ, ਲੱਖ ਲੱਖ ਰੁਪਏ ਡੱਬ ਡੁੱਬ ਗਿਆ ਆਪਣਾ, ਹੋਰ ਬੰਦਾ ਟੁੱਟੂ ਨਹੀਂ ਯਾਰ।
ਨਾ, ਪੈਸੇ ਦਾ ਭਰਦਾ ਫੇਰ ਨਾ ਨਾ ਇਹਦਾ
ਫੇਰ ਇੱਕ ਤਾਂ ਲੋਕ ਨੇ ਜਿਹੜੇ ਉਹੀ ਕੰਨ ਖਾਈ ਜਾਣਗੇ, ਹੁਣ ਬੰਦਾ ਕਰੂਗਾ ਕੀ ਮੈਨੂੰ
ਖਾਂਦੇ ਨੇ ਕੰਨ, ਇੰਨੀ ਗੱਲ ਮਸਾਂ ਮਿਲਦੀ ਹੈ ਲੋਕਾਂ ਨੂੰ।
ਹੋਰ?
ਅਗਲਾ ਕਹਿੰਦਾ ਮਸਾਂ ਆਏ ਨੇ ਇਹ ਕੰਮ 'ਚ, ਹੋਰ ਲਾ ਦੇ ਨਾਲ ਗੱਲ ਹੋਰ ਲਾ ਦਿੰਦੇ ਨੇ, ਤਾਂ ਮੈਨੂੰ ਵੀ ਪਤਾ ਹੈ।
ਹਾਂ ਹੋਰ ਲਾ ਬਸ ਪਾਪੇ, ਤੈਨੂੰ ਤੇਰੇ ਪੁੱਤ ਦੇ ਯਕੀਨ ਹੈ ਨਾ?
ਜਿੰਨਾ ਲੋਕ ਮਾੜਾ ਕਹਿੰਦੇ ਤੂੰ ਇੰਨਾ ਮਾੜਾ ਹੈ ਹੀ ਨਹੀਂ, ਮੈਨੂੰ ਪਤਾ ਹੈ, ਮੇਰਾ ਜਵਾਕ ਹੈ।
ਨਾ ਇਹਨਾਂ ਨਾ। ਹਾਂ
ਦੁਨੀਆ ਤਾਂ ਐਂ ਕਹਿੰਦੀ ਵੀ ਇਹਨਾਂ ਦਾ ਸੋਤਾ ਹੈ, ਜਵਾਕ ਪੁੱਤ ਨੂੰ ਪੜ੍ਹਿਆ ਕੇ ਮਾਰੋ, ਇਹ ਗੱਲ ਸੋਚਦੇ ਨੇ।
ਹਾਂ, ਬਸ ਗੱਲ ਇਹੀ ਹੈ ਵੀ ਇਹਨਾਂ ਦੀ ਮੇਰੀ ਮਾਂ ਵਿਚਾਰੀ ਉਹ ਰੱਬ ਨੂੰ ਪਿਆਰੀ ਹੋ ਗਈ ਸੀਗੀ ਹਨਾ।
ਹਾਂ ਪਿਆਰੀ ਹੋ ਗਈ, ਉਹੀ ਗੱਲ ਹੈ।
ਹੁਣ ਕਰੀਏ ਕੀ, ਮਜਬੂਰੀਆਂ ਨੇ ਹੈ।
ਹੋਰ ਹੋਰ ਅਭੀ ਇਹਨਾਂ ਨੂੰ ਨਾ ਮੈਂ ਗੁੱਸੇ ਨਹੀਂ ਹੁੰਦਾ, ਬਸ ਠੀਕ ਹੈ, ਠੀਕ ਹੈ, ਮੈਂ ਗੁੱਸੇ ਨਹੀਂ ਹੁੰਦਾ।
ਤੂੰ ਗੁੱਸੇ ਨਾ ਹੋਇਆ ਕਰ। ਹਾਂ ਤੂੰ ਪਾਪੇ ਤੂੰ ਹੀ ਹੈ ਮੇਰਾ ਤਾਂ, ਹੋਰ ਕੌਣ ਹੈਗਾ ਹੈ? ਉਹੀ ਤਾਂ ਗੱਲ ਹੈਗੀ। ਤੂੰ ਮੇਰੀ ਗੱਲ ਸੁਣ, ਹੁਣ ਤੇਰੀ ਨੂੰਹ ਰਾਣੀ ਆਜੂ ਥੋੜੇ ਚਿਰ ਹੈ, ਜਦੋਂ ਤੈਨੂੰ ਆਪ ਰੋਟੀਆਂ ਬਣਾ ਕੇ ਦਿਆ ਕਰੂਗੀ, ਤੇਰੇ ਮੂੰਹ 'ਚ ਬੁਰਕੀਆਂ ਪਾਇਆ ਕਰੂ।
ਉਹ ਆਜੂ ਆਜੂ ਆਜੂ। ਹਾਂ ਆਹਾ ਹਾ, ਕਿਆ ਬਾਤ ਹੈ ਬਈ, ਕੀ ਗੱਲ ਹੈ।
ਹੋਰ ਤੂੰ ਐ ਕਰ ਫਿਰ, ਮੈਂ ਮਾੜਾ ਜਿਹਾ ਸਮਾਨ ਜਿਹਾ ਲੱਭਦਾ ਟਰੈਕਟਰ ਤੋਂ।
ਚਲ ਬਈ ਹਾਂ ਕਰ ਲੈ ਕਰ ਲੈ ਕਰ ਲੈ।
ਹਾਂ ਤੂੰ ਫਿਰ ਜਾ ਅੰਦਰ, ਮਾੜਾ ਮੋਟਾ ਵਿਆਹ ਵੂਹ ਬਾਰੇ ਵੀ ਦੇਖ ਲੈ ਮੇਰੇ ਬਾਰੇ।
ਉਹ ਤੂੰ ਮਹੀਨਾ ਕਟੇ ਕੋ ਹਜੇ ਬਸ, ਹਜੇ ਆਹ ਖਰਾ ਮਹੀਨਾ ਗਲਤ ਚੱਲ ਰਿਹਾ ਹੈ।
ਮਹੀਨਾ ਕਿਉਂ ਲੈ ਗਲਤ ਨੂੰ ਪਾਪੇ ਯਾਰ, ਮੈਂ ਥੋੜੀ ਗਲਤ ਚੱਲੂ ਫਿਰ
ਚੱਲ ਠੀਕ ਹੈ, ਤੂੰ ਅੱਠ ਦਿਨਾਂ ਦੇ ਅੰਦਰ ਅੰਦਰ ਹੀ ਲੈ, ਅੱਠ ਦਿਨਾਂ ਦੇ ਅੰਦਰ ਅੰਦਰ।
ਹੈ ਯਾਰ। ਪਾਪੇ ਤੂੰ ਤਾਂ ਹੋਰੇ ਗੱਲਾਂ ਕਰਨ ਲੱਗ। ਲੈ ਆਓ ਆ ਗਿਆ ਚਾਚਾ ਹੈ, ਆਓ ਆ ਗਿਆ, ਆ ਆਉਂਦਾ ਇਹਨੂੰ ਆ ਵਿਚੋਲਪਣੀ ਕਰਦਾ ਇਹ ਨਾਲ ਨਾਲ।
ਹੋਰ ਆ ਗਿਆ, ਆਂਦਾ ਬਣ ਗਿਆ ਕੰਮ ਫਿਰ।
ਤੇਰੇ ਪੱਗ ਦੀ ਝਾਲਰ ਬਣ ਜਾਵਾਂ, ਚਿੱਤ ਕਰਦਾ ਪੁਲਸੀ ਆ ਯਾਰਾ ਵੇ।
ਯਾਰ
ਆਉਂਦਾ ਮੈਲਾ ਪਾਉਂਦਾ ਹੈ।
ਉਹ ਕਿਵੇਂ ਭਤੀਜਾ, ਕਿਵੇਂ ਖੁਸ਼ ਜਿਹਾ ਹੋਈ ਫਿਰਦਾ?
ਆ ਗਿਆ ਬਾਈ। ਹੋਰ ਬਾਈ ਹੋਰ ਠੀਕ ਹੈ ਜਮਾ।
ਵਧੀਆ ਜੀ ਵਧੀਆ, ਹੋਰ?
ਸਤਿ ਸ੍ਰੀ ਅਕਾਲ ਚਾਚਾ।
ਹਾਂ ਜਮਾਂ ਹੀ ਠੀਕ ਹੈ।
ਓ ਬੱਲੇ ਤੇਰੇ, ਆਹਾ ਹਾ ਹਾ,
ਸਤਿ ਸ਼੍ਰੀ ਅਕਾਲ। ਤਾਂ ਠੀਕ ਹੈ ਭਤੀਜ, ਕੀ ਲੱਗਦਾ ਹੈ?
ਮੈਂ ਤਾਂ ਚਾਚਾ ਤੇਰੀ ਵਰਦੀ ਨੂੰ ਦੇਖ ਕੇ ਬਾਹਲਾ ਚਾਅ ਜਿਹਾ ਚੜਦਾ।
ਕਿਉਂ ਚੜੇ ਹੋਰ
ਅੱਛਾ,
ਹਾਂ, ਬਾਹਲਾ ਜ਼ਿਆਦਾ ਚਾਅ ਚੜਦਾ।
ਚੜੇ
ਮੈਨੂੰ ਐ ਲੱਗਦਾ ਕੋਈ ਗੜਬੜ ਤਾਂ ਨਹੀਂ ਯਾਰ।
ਨਾ ਨਾ, ਗੜਬੜ ਨਹੀਂ, ਦੇਖ ਲੈ ਥੱਲੋਂ ਤੋਂ ਲੈ ਕੇ ਉੱਤੇ ਤੱਕ ਪਹਿਲਾਂ ਪਾਉਂਦਾ ਹੈ, ਪਹਿਲਾਂ ਪਾਉਂਦਾ, ਦੇਖ ਲੈ।
ਕੋਈ ਗੜਬੜ ਹੋਰ ਜੱਜਦੀ ਹੈ ਪੂਰੀ
ਤੈਨੂੰ ਪਤਾ ਤਾਂ ਹੈਗਾ ਮੁਲਾਜ਼ਮ ਬੰਦੇ ਆ, ਤੌਰ ਕੱਢ ਕੇ ਰੱਖਦੇ ਆ ਪੂਰੀ।
ਮਲਾ ਸਰਕਾਰੀ ਪੈਸਾ ਖਾਂਦਾ ਹੈ,
ਹੋਰ
ਜਮਾਂ ਐਨ
ਸਰਕਾਰੀ ਪੈਸਾ ਨਹੀਂ ਖਾਂਦਾ।
ਲੈ
ਖੱਪੀ ਗਾਣ ਜਾ।
ਹਾਂ, ਦਸ ਨੰਬਰ ਹੀ ਆ।
ਓਏ ਮੇਰੀ ਤਾਂ ਜਿੱਦੇ ਦੀ ਆ ਭਗਵੰਤ ਮਾਨ ਦੀ ਸਰਕਾਰ ਬਣੀ ਆ, ਉਧਰ ਹੀ ਬੱਲੇ ਬੱਲੇ ਹੋ ਰਹੀ ਹੈ। ਲੈ ਹੋਰ
ਆ ਵਾਹ ਵਾਹ, ਸਾਡੀ ਬੱਲੇ ਬੱਲੇ ਨਾਲ ਸਾਡੀ ਬੱਲੇ
ਐ ਫਿਰ ਹੁਣ ਹੁਣ ਮੇਰੀ ਗੱਲ ਸੁਣ ਲੈ ਚਾਚਾ,
ਹਾਂ
ਬੱਲੇ
ਜਦੋਂ ਸਾਡੇ ਚਾਚੇ ਦੀ ਚੜਾਈ ਹੈ, ਸਾਡੀ ਚੜਾਈ,
ਹਾਂ,
ਸਾਡੀ ਜਿਹੜਾ।
ਓਏ ਇੱਕੋ ਗੱਲ ਹੈ ਆਪਣੀ ਯਾਰ, ਤੂੰ ਟੈਨਸ਼ਨ ਨਾ ਲੈ।
ਉਹੀ ਤਾਂ ਚੱਕਰ ਹੈ। ਮੇਰੀ ਗੱਲ ਸੁਣ ਚਾਚਾ, ਹੁਣ ਤੇਰੇ ਕੋਲ ਇੰਨੀ ਦੁਨੀਆ ਆਉਂਦੀ ਹੈ, ਠੀਕ ਹੈ, ਤੂੰ ਨਾਲ ਪਹਿਲਾ ਨੰਬਰ ਤਾਂ ਤੂੰ ਪੁਲਿਸ ਦੀ ਨੌਕਰੀ ਕਰਦਾ, ਠੀਕ ਹੈ, ਫੇਰ ਤੂੰ ਨਾਲ ਕਰਦਾ ਵਿਚੋਲਪਣੀ ਦਾ ਕੰਮ ਕਰਦਾ, ਫਿਰ ਕਿੰਨੇ ਰਿਸ਼ਤੇ ਕਰਾਤੇ ਦੇਖ ਲਾ ਤੈਨੇ।
ਹਾਂ ਆਉਂਦੀ ਹੈ। ਹਾਂ ਮੁਲਾਜ਼ਮ ਬੰਦਾ, ਹਾਂ ਨਾਲੇ ਕਰਦਾ ਵਿਚੋਲ ਬਣੀ ਦਾ ਉਹਦੇ ਵਾਧੂ ਰਿਸ਼ਤੇ ਕਰਾਤੇ, ਤੂੰ ਟੈਨਸ਼ਨ ਨਾ, ਤੇਰਾ ਨਾ ਕਰਾ ਦਾਂ।
ਹਾਂ ਹਾਂ ਹਾਂ, ਬਸ ਦਿਲ ਦੀ ਛੂਲੀ,
ਹੁਣ ਇਹੀ ਗੱਲ ਸੀ,
ਇਹੀ ਗੱਲ ਦੀ।
ਦਿਲ ਦੀ
ਇਹੀ ਗੱਲ ਸੀ, ਤੈਨੂੰ ਤਾਂ ਹੀ ਤਾਂ ਸਲਾਮਾ ਕਰਦਾ ਹੈ।
ਓਹੋ
ਦਿਲ ਦੀ ਗੱਲ, ਦਿਲ ਦੀ ਗੱਲ ਕਰ ਲਈ ਤੈਨੇ ਤਾਂ, ਦਿਲ ਦੀ ਗੱਲ ਕੱਢ ਲਈ ਅੰਦਰੋਂ।
ਤੁਸੀਂ ਮੈਨੂੰ ਪਹਿਲਾਂ ਦੱਸਣੀ।
ਕੱਢ ਲਈ।
ਅੱਛਾ
ਹਾਏ ਸਹੁੰ ਲੱਗੇ, ਬਾਹਲਾ ਪਿਆਰ ਆਉਂਦਾ ਚਾਚਾ ਤੇਰਾ।
ਮੇਰੀ ਗੱਲ ਸੁਣ ਲੈ, ਮੁੰਡੇ ਦੀ ਉਮਰ ਹੋ ਰਹੀ ਹੈ ਤੇਰੇ ਨਾਲ, ਤੂੰ ਕਰ ਦੇ ਰਿਸ਼ਤਾ, ਤੂੰ ਇੰਨਾ ਬਾਹਲਾ ਟਾਈਮ ਨਾ ਲਾਈ ਹੁਣ।
ਬਸ ਠੀਕ ਹੈ, ਠੀਕ ਹੈ, ਠੀਕ ਹੈ।
ਕਿੰਨੇ ਰਿਸ਼ਤੇ ਕਰਾਤੇ ਚਾਚਾ, ਹਨਾ?
ਤੈਨੂੰ ਪਤਾ ਤਾਂ ਹੈਗਾ ਮੈਂ ਜੂਸ ਉਹਦਾ ਕਰਾ ਕੇ ਹਟਿਆ, ਨਾਲ ਲੱਗਵਾ ਘਰ ਜਿਹੜਾ।
ਅੱਛਾ, ਚੜਾਈ ਬਹੁਤ ਹੈ ਤੇਰੀ, ਬਹੁਤ ਚੜਾਈ ਹੈ ਤੇਰੇ ਨਾਲ, ਰੂਹਾਂ ਵਾਲਾ ਪਿਆਰ ਹੈ ਚਾਚਾ।
ਹੋਰ ਉਹਦਾ ਤੂੰ ਪੁੱਛ ਕੇ ਤਾਂ ਦੇਖੀ ਉਹਦਾ, ਬਸ ਤੈਨੂੰ ਪਤਾ ਹੀ ਹੈ ਚੜਾਈ ਦਾ ਉੱਦੇ ਦੀ ਹੋਈ ਆ ਜਿੱਦੇ ਭਗਵੰਤ ਮਾਨ ਜਿੱਤੇ ਆ ਉਹਦੇ ਨਾਲੇ ਮੁਲਾਜ਼ਮ।
ਉਹ ਭਗਵੰਤ ਮਾਨ ਤੈਨੂੰ ਪਤਾ ਹੈ, ਫਿਰ ਭਗਵੰਤ ਮਾਨ ਨਾਲ ਚਾਚਾ ਸਾਡੀ ਬਣਦੀ ਨੀ, ਤੂੰ ਨਾ ਉਹਨਾਂ ਦੀ ਗੱਲ ਕਰਿਆ ਕਰ। ਤੇਰੀ ਸਰਕਾਰ ਆ, ਮੰਨਿਆ ਤੈਨੂੰ ਪੈਸਾ ਦਿੰਦੇ ਨੇ ਉਹ, ਹਨਾ, ਮੰਨਿਆ, ਪਰ ਤੂੰ ਸਾਡੇ ਘਰੇ ਆ ਕੇ ਉਹ ਗੱਲ ਨਾ ਕਰਿਆ ਕਰ ਚਾਚਾ।
ਹਾਂ
ਹਾਂ,
ਹੈ
ਚੱਲ ਤੂੰ ਛੱਡ ਭਤੀਜਾ, ਤੂੰ ਟੈਨਸ਼ਨ ਕਿਉਂ ਲੈਣਾ?
ਫਿਰ ਮੇਰਾ ਰਿਸ਼ਤਾ ਤਾਂ ਕਰਾ ਦੇ।
ਤੇਰਾ ਰਿਸ਼ਤਾ ਹੈ ਨਾ ਗੱਡਮਾ ਕਰਾਉਂਗਾ, ਤੂੰ ਟੈਨਸ਼ਨ
ਕੁੜੀ
ਅੱਠ ਦਿਨ ਦੇ ਅੰਦਰ ਅੰਦਰ ਕਰਾ।
ਨਾ।
ਕੁੜੀ ਕੁੜੀ ਜਮਾ ਸੋਹਣੀ ਹੋਵੇ, ਸਲਿਮ ਐਨ ਪੂਰੀ
ਕੁੜੀ ਮਹਾ ਜਮਾ ਗੱਡਰ ਹੋਊਗੀ।
ਪੂਰੀ।
ਹੋਰ
ਕਿੰਨੀ ਕੁ ਸੋਹਣੀ ਹੋਊਗੀ ਚਾਚਾ?
ਤੂੰ ਮੰਨ ਕੇ ਚੱਲ, ਉਹ ਤੇਰੀ ਚਾਚੀ ਨੂੰ ਛੱਡ, ਤੂੰ ਤੇਰੀ ਚਾਚੀ ਤੋਂ ਉੱਪਰ ਦੀ ਹੋਊਗੀ।
ਮੇਰੇ ਵਾਲੀ ਚਾਚੀ ਜੀ ਨਹੀਂ ਸੋਹਣੀ ਹੋਊਗੀ? ਹੈ ਚਾਚਾ, ਸਹੁੰ ਲੱਗੇ ਬਾਹਲਾ ਜ਼ਿਆਦਾ ਪਿਆਰ ਹੁੰਦਾ, ਜੇ ਚਾਚੀ ਵਰਗੀ ਬਹੂ ਲਿਆ ਦੇ ਨਾ, ਮੈਂ ਤਾਂ ਤੇਰੇ ਸਹੁੰ ਲੱਗੇ ਦੀਵੇ ਲਾਇਆ ਕਰੂੰ ਤੇਰੇ ਮੂਹਰੇ।
ਹਾਂ
ਓਏ ਤੂੰ ਮੇਰੀ ਗੱਲ ਸੁਣ ਲੈ, ਮੈਂ ਇਹੋ ਜਿਹਾ ਬੰਦਾ ਨਹੀਂ ਹੈਗਾ, ਤੂੰ ਤੂੰ ਕਿਹੋ ਜਿਹੀ ਗੱਲ ਕਰਦਾ ਯਾਰ ਤੂੰ?
ਉਹ ਐ ਨਹੀਂ ਚਾਚਾ, ਤੂੰ ਤਾਂ ਯਾਰ
ਉਹ ਤੈਨੂੰ ਪਤਾ ਹੈ ਮੁਲਾਜ਼ਮ ਬੰਦਾ ਮੈਂ।
ਹਾਂ,
ਮੁਲਾਜ਼ਮ ਬੰਦਾ, ਫਿਰ ਚਾਹ ਪਾਣੀ ਪੀਣੇ ਚੱਲ
ਹੋਰ ਚਾਹ ਪਾਣੀ
ਚੱਲ ਤੂੰ ਚਾਹ ਪਾਣੀ ਪਿਲਾ।
ਚੱਲ, ਗੋਲੀ ਵਾਲਾ ਬੱਤਾ ਪਿਲਾਉਂ ਤੈਨੂੰ।
ਪੀਓ। ਹਾਂ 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 ਹਾਂ,
ਮੇਰੀ ਗੱਲ ਸੁਣ ਲੈ, ਰਿਸ਼ਤਾ ਇਹੋ ਜਿਹਾ ਲਿਆਉਂਗਾ ਪਿੰਡ 'ਚ ਲੋਕ ਝਾਕਣਗੇ।
ਹਾਂ ਹਾਂ, ਚੱਕਣਗੇ ਊਂ ਨਾ ਮੇਰੀ ਬਹੂ ਕਿਤੇ ਤੂੰ ਹੋਰੇ ਲੋਟ ਦੀ ਲਿਆ ਦੀ, ਸਾਰਾ ਪਿੰਡ ਝਾਕਿਆ ਕਰੇ।
ਹੋਰ
ਹੋਰ ਹਨਾ ਬਾਪੇ?
ਆ ਬਾਈ ਨੂੰ ਬਾਈ ਨੂੰ ਪੁੱਛ ਲੈ,
ਨਾ ਨਾ
ਨਾ ਠੀਕ ਹੈ ਬਈ, ਨਹੀਂ ਨਹੀਂ,
ਬਾਈ ਤੂੰ ਪੁੱਛ ਲੈ ਮੈਂ ਕਿੰਨੇ ਰਿਸ਼ਤੇ ਕਰਵਾਏ ਨੇ ਪਿੰਡ 'ਚ।
ਨਾ, ਗਲਤਾ ਤੂੰ, ਗਲਤਾ ਤੂੰ ਚਾਚਾ, ਨਾ ਤੂੰ ਤਾਂ ਗਲਤ ਕਰਦਾ, ਤੂੰ ਮੇਰੀ ਬਹੂ ਦੂਜੇ ਲੋਟ ਵਾਲੀ ਲਿਆ ਕੇ ਦੇਂਗਾ ਨਾ ਬਹੂ।
ਓਏ ਤੂੰ ਕਿਹੋ ਜਿਹੀ ਗੱਲਾਂ ਕਰਦਾ ਯਾਰ? ਨਹੀਂ ਭਤੀਜੇ ਤੂੰ ਟੈਨਸ਼ਨ ਨਾ ਲੈ, ਮੈਂ ਦੂਜੇ ਲੋਟ ਲਿਆਉਂਦੀ ਨੀਗਾ। ਤੂੰ ਯਾਰ ਗਲਤ ਕਿਉਂ ਸਮਝਦਾ ਮੈਨੂੰ?
ਹਾਂ
ਚੱਲ ਫਿਰ ਹੁਣ ਤੂੰ ਕਿਹੜਾ ਟਿਕੇਂਗਾ ਹੈ? ਚੱਲ ਚੱਲ ਅੰਦਰ ਚਾਹ ਪਾਣੀ ਪੀਨੇ ਆ,
ਚੱਲ ਬਈ, ਆ
ਚੱਲ
ਚੱਲ ਚੱਲੀਏ।
ਜਾ
ਊਂ ਮੇਰੇ ਚਾਚੇ ਦੀ ਚੜਾਈ ਬਾਲੀ ਜ਼ਿਆਦੇ ਹੈ।
ਤੈਨੂੰ ਪਤਾ ਹੈ ਮੁਲਾਜ਼ਮ ਬੰਦੇ ਨੇ।
ਆ ਜਾ ਬਈ।
ਆ ਜਾ ਆ ਜਾ।
ਤੂੰ ਭਤੀਜੇ ਗੱਲ ਛੱਡ ਦੇ ਜਮਾਂ।
ਹਾਂ ਹਾਂ ਹਾਂ
ਮੇਰੀ ਗੱਲ ਸੁਣ, ਇੱਕ ਜਿਹੜੀ ਤੇਰੀ ਚਾਚੀ ਹੈ ਉਹਦਾ ਦੇਖ ਲੈ ਬੜਾ ਮੋਹ ਆਉਂਦਾ।
ਹਾਂ, ਚਾਚੀ ਇੱਕੇ ਹੁੰਦੀ ਆ, ਚਾਚੀਆਂ ਚਾਰ ਹੁੰਦੀਆਂ ਨੇ ਮੇਰੇ ਚਾਚਾ, ਤੂੰ ਵੀ ਹੋਰੇ ਗੱਲਾਂ ਕਰੀ ਜਾਂਦਾ।
ਭਤੀਜਾ, ਚਾਚੀ ਤੇਰੀ ਬੰਬ ਹੈ।
ਬੰਬ ਹੈ?
ਹੋਰ।
ਸੌਂ ਲੱਗੇ ਚਾਚਾ ਜੀ, ਇੱਕ ਗੇੜਾ ਦਵਾ ਦੇਣਾ ਚਾਚੀ ਦਾ।
ਤੂੰ ਇਹੋ ਜਿਹੀ ਗੱਲਾਂ ਕਾਹਤੋਂ ਕਰਦਾ? ਤੂੰ ਚਾਚੀ ਦੇ ਕਾਹਨੂੰ ਜਾਂਦਾ ਲੈ?
ਮਜ਼ਾਕ ਕਰਦਾ, ਮਜ਼ਾਕ।
ਮਜ਼ਾਕ ਮਜ਼ਾਕ ਵੀ ਸਾਲੀ ਲੱਗਦੀ ਤੇਰੀ ਉਹ।
ਦੇਖੀ ਭਾਪੇ, ਮਜ਼ਾਕ ਨਾ,
ਲੈ,
ਕਰ ਦੇ ਬਈ।
ਮਜ਼ਾਕ ਕਰਦਾ, ਮਜ਼ਾਕ ਕਰਦਾ।
ਮੇਰੀ ਗੱਲ ਸੁਣ ਲੈ।
ਹੂੰ।
ਤੈਨੂੰ ਤੂੰ ਐ ਦੱਸ ਵੀ ਕਿਹੋ ਜਿਹੀ ਚਾਹੀਦੀ ਕੁੜੀ ਕੋਲ?
ਕੁੜੀ ਮੇਰੀ ਸ਼ਰਤ ਇੱਕ ਹੈ ਵੀ ਕੁੜੀ ਜਮਾ ਗਾਡਰ ਪੀਸ।
ਹਾਂ, ਗਾਡਰ ਪੀਸ ਕਿਹੇ ਜੀ?
ਪੂਰਾ ਪੂਰਾ ਚਾਚੇ, ਮੈਂ ਕਿਹਾ ਜਮੀ ਬਿਊਟੀਫੁੱਲ ਹੋਵੇ, ਵੰਡਰਫੁੱਲ।
ਬਿਊਟੀਫੁਲ।
ਬਿਊਟੀਫੁੱਲ ਦਾ ਮਤਲਬ ਸੋਹਣੀ ਚਾਚੇ। ਉਹੀ ਪੁਲਿਸ ਵਾਲੇ ਮੈਨੂੰ ਲੱਗਦਾ ਤੈਨੂੰ ਤਾਂ ਉਹੀ ਰੱਖ ਲਿਆ।
ਉਹ ਤੈਨੂੰ ਪਤਾ ਹੈ ਮੇਰਾ ਅੰਗਰੇਜ਼ੀ 'ਚ ਹੱਥ ਟਾਈਟ ਹੈ।
ਅੰਗਰੇਜ਼ੀ ਜੱਤ ਟੈਟ ਹੈ, ਫਿਰ ਉਦੋਂ ਹੱਥ ਸਿੱਧਾ ਕਰ ਲਾਂਦਾ ਉਦੋਂ ਤਾਂ।
ਉਹ ਐ ਕੀ ਪਤਾ ਸੀ ਵੀ ਮੁਲਾਜ਼ਮ ਫਸ ਜਾਣਗੇ।
ਮੈਡਮ ਕਣੀ ਹੈ, ਦੇਖ ਲੈ ਪਾਪੇ, ਉਦੋਂ ਤਾਂ ਉਦੋਂ ਤਾਂ ਮੈਡਮ ਕਣੀ ਐ ਟਰਾਈਆਂ ਮਾਰਿਆ ਕਰੇ, ਮਾਰਦਾ ਸੀ ਕਿ ਨਾ?
ਹਾਂ ਬਈ, ਮਾਤਾ ਜੀ ਇਹਦਾ ਬਈ ਵੱਡੇ
ਦੇਖ, ਉਹਦਾ ਜਦੋਂ ਜਵਾਨੀ ਦੀ ਬਾਈ ਉਦੋਂ ਮਾਰਦੇ ਤੇ। ਤੂੰ ਦੱਸ ਭਤੀਜਾ, ਹੁਣ ਤੇਰੇ ਤੇ ਜਵਾਨੀ ਨਹੀਂ ਆਈ ਹੁਣ।
ਵੱਡੇ ਬੰਦਿਆਂ ਦੀ।
ਜ਼ਬਾਨੀ ਤਾਂ ਆਈ ਐ, ਹੁਣ ਮੈਂ ਕਰਾਂ ਕੀ?
ਹਾਂ,
ਪਹਿਲਾਂ ਮੈਨੂੰ ਐ ਦੱਸ, ਕਿੰਨੇ ਦਿਨਾਂ ਚ ਰਿਸ਼ਤਾ ਲਿਆ ਦੇਗਾ?
ਮੇਰੀ ਗੱਲ ਸੁਣ ਲੈ।
ਹੂੰ।
ਪੂਰਾ ਪਰਾ ਗਵੰਡੀਆਂ ਨੂੰ ਪਤਾ ਨਾ ਲੱਗੇ।
ਹੂੰ।
ਠੀਕ ਹੈ?
ਹੂੰ।
ਮੈਂ ਤੇਰਾ ਅੱਠਵੇਂ ਦਿਨ ਰਿਸ਼ਤਾ ਲਿਆ ਦੂੰਗਾ ਕੋਲ।
ਮੇਰੀ ਗੱਲ ਸੁਣਦਾ, ਮੇਰੇ ਪਹਿਲੀ ਲੱਖ ਰੁਪਏ ਏਜੰਟਾਂ 'ਚ ਫਸਿਆ ਪਿਆ ਕਿਤੇ, ਠੀਕ ਹੈ?
ਹਾਂ, ਅੱਛਾ।
ਤੇਰਾ ਛਾਂਪ ਤੇਰੇ 'ਚ ਫਸ ਜੇ ਕਿਤੇ, ਉਹ ਕੰਮ ਨਾ ਕਰਦੀ ਦਸ ਨੰਬਰੀਏ ਪੁਲਸੀ ਵਾਲਾ।
ਹੂੰ ਤੂੰ ਮੈਨੂੰ ਹੀ ਸਮਝਿਆ, ਮੈਂ ਇੰਨੇ ਕੇਸ ਨਿਬੇੜਤੇ ਭਤੀਜਾ।
ਮੇਰਾ ਪਹਿਲੀ ਦਾ ਲੱਖ ਰੁਪਏ ਫਸਿਆ ਪਿਆ ਏਜੰਟਾਂ 'ਚ, ਤੈਨੂੰ ਮੈਂ ਦੱਸਤੀ ਗੱਲ।
ਤੂੰ ਕਮਾਲ ਦੀ ਗੱਲ ਆ ਭਤੀਜਾ, ਮੈਂ ਤੇਰੇ ਲਈ ਹੈਗਾ ਆ। ਬਾਈ ਹੈ, ਬਾਈ ਨੂੰ ਵੀ ਪਤਾ ਹੈ।
ਹੂੰ, ਹਾਂ
ਬਾਈ ਨੂੰ ਪੁੱਛ ਕੇ ਦੇਖ ਲੈ।
ਕੁੜੀ ਸੋਹਣੀ ਹੋਣੀ ਚਾਹੀਦੀ ਐ। ਹੈਂ ਚਾਚਾ, ਕੁੜੀ ਸੋਹਣੀ
ਕੁੜੀ ਦਾ ਮਾਂ ਤੂੰ ਪਰਵਾਹ ਹੀ ਛੱਡ ਦੇ ਯਾਰ, ਬੰਬ ਲਿਆ ਕੇ ਦਊਂਗਾ ਨਾਲੇ।
ਪੂਰੀ।
ਹੋਰ ਪਿੰਡ ਦੇ ਦੇਖੀ ਤੂੰ ਕਿਵੇਂ ਝਾਕਿਆ ਕਰਨਗੇ।
ਬਾਲੀ ਬੰਬ ਵੀ ਨਾ ਲਿਆ ਦੀ ਕਿਤੇ, ਪਿੰਡ ਵਾਲੀ ਲੈ ਜਾਣ ਮੇਰੀ ਬਹੂ ਨੂੰ।
ਉਹ ਕਾਂ ਨੂੰ ਲੈ ਕੇ ਜਾਣਗੇ, ਤੂੰ ਟੈਨਸ਼ਨ ਨਾ ਲੈ ਭਤੀਜਾ।
ਹੋਰ ਦੇਖ ਲੈ ਘਰ। ਚੱਲ ਕੋਈ ਨਹੀਂ ਫਿਰ ਚਾਚਾ, ਫਿਰ ਕਰਦੇ ਆਂ ਆਪਾਂ ਗੱਲ।
ਹਾਂ, ਚੱਲ ਤੂੰ ਐਂ ਕਰ, ਪਾਣੀ ਲਿਆ ਹੁਣ।
ਪਾਣੀ ਲਿਆਵਾਂ?
ਹਾਂ, ਮੈਂ ਤੇਰੇ ਡੈਡੀ ਨਾਲ ਗੱਲ ਕਰਦਾ।
ਚੱਲ ਮੈਂ ਲਿਆਉਣਾ ਪਾਣੀ, ਲਿਆਉਣਾ ਮੈਂ। ਕੋਕਾ ਕੋਲਾ ਤਾਂ ਨਹੀਂ ਪੀਣਾ?
ਤੂੰ ਲਿਆ ਕੋਕੋ ਕੋਲਾ ਲਿਆ, ਚੱਲ ਤੇਰਾ ਰਿਸ਼ਤਾ ਕਰਾਉਣਾ ਮੈਂ।
ਚੱਲ ਲਿਆਉਣਾ ਮੈਂ।
ਹੂੰ,
ਮੇਰੀ ਗੱਲ ਸੁਣ ਲੈ ਜਰਨੈਲ, ਇੱਕ ਕੜਾ ਲੱਗੂਗਾ ਸੋਨੇ ਦਾ।
ਠੀਕ ਹੈ। ਕੜਾ ਹੀ ਪਾ ਦੂੰ ਕੜਾ।
ਹਾਂ ਜਮਾ, ਤੂੰ ਟੈਨਸ਼ਨ ਨਾ ਲੈ, ਰਿਸ਼ਤਾ ਇਹੋ ਜਿਹਾ ਲਿਆਉਂਗਾ।
ਹੂੰ, ਡੂਢ ਤੋਲੇ ਦਾ ਕੜਾ ਪਾ ਦੂੰ।
ਹਾਂ, ਡੂਢ ਤੋਲਾ।
ਡੂਢ ਤੋਲੇ ਦਾ ਕੜਾ।
ਠੀਕ। ਹਾਂ ਹਾਂ,
ਅੱਛਾ ਐਂ ਦੱਸ, ਕੁੜਮਣੀ ਦੀ ਉਮਰ ਕਿੰਨੀ ਕੁ ਹੈ?
ਉਹ ਤੈਂ ਕੁੜਮੇ ਦੀ ਉਮਰ ਤੋਂ ਕੀ ਲੈਣਾ ਹੈ?
ਉਹ ਤਾਂ ਵੀ ਵੀ
ਤੂੰ ਆਪਦੇ ਮੁੰਡੇ ਦਾ ਘਰ ਵਸਾ ਤੂੰ।
ਮਹਾਂ ਜੇ ਪੁੱਛਣ ਦਾ ਕੋਈ ਉਹ ਨਹੀਂ।
ਤੂੰ ਘਰ ਵਸਾ ਕੇ ਉਦੋਂ ਬਾਅਦ ਕਰੀ ਜਾਈਂ ਗਿੱਠ ਮਿੱਠ ਉਹਦੇ ਨਾਲ।
ਊਂ ਜਿਉਂਦੀ ਹੋਏ, ਜਿਉਂਦੀ ਹੈ?
ਉਹ ਜਿਉਂਦੀ ਐ।
ਬਸ ਠੀਕ ਹੈ ਫਿਰ, ਕਰਾ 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 ਦੇ ਫਿਰ।
ਉਹ ਤਾਂ ਉਹ ਤਾਂ ਉੱਤੇ ਐ, ਤੂੰ ਟੈਨਸ਼ਨ ਨਾ ਲੈ। ਕਰਾ ਦਾਂ?
ਹਾਂ, ਬਸ ਅੱਠ ਦਿਨਾਂ ਦੇ ਅੰਦਰ ਅੰਦਰ ਹੋਣਾ ਚਾਹੀਦਾ।
ਚੱਲ ਠੀਕ ਹੈ।
ਮੁੰਡਾ ਤਾਂ ਉੱਬਲ ਉੱਬਲ ਕੇ ਐ ਹੋਇਆ ਪਿਆ ਕਿ ਜਿਵੇਂ ਸਾਗ ਬਣ ਜਾਂਦਾ ਹੈ।
ਮੈਨੂੰ।
ਆਏ ਲੱਗ ਰਿਹਾ ਬਾਬਾ ਇਹ ਬੈਠਾ।
ਕੀ ਹੋ ਗਿਆ ਤਾਏ?
ਕੁਛ ਨਹੀਂ ਹੋਇਆ ਭਾਈ।
ਐ ਸਾਈਡ ਜਾ ਖੜਾਂਗਾ।
ਚਲ ਉਹ ਆ ਕੇ ਬੈਠ ਕੇ ਤੇ ਚੱਲ ਟਾਈਮ ਜਿਹਾ ਪਾਸ ਕਰਨ ਵਾਲੀ ਗੱਲ ਸੀ।
ਅੱਛਾ ਅੱਛਾ, ਮੇਰੇ ਵਾਲਾ ਪਾਪਾ ਡੀਕਣ ਲੱਗ ਰਿਹਾ, ਕਹਿੰਦਾ ਮੇਰਾ ਭਾਈ ਆਈ ਨਹੀਂ ਹੈਗਾ, ਰੋਟੀ ਖਾਣੀ ਉਹਨੇ ਤੇਰੇ ਨਾਲ।
ਚਲੋ ਖਾ ਲਾਂਗੇ ਕਿ ਰੋਟੀ ਨੂੰ ਆਪਣਾ ਹਲੇ ਕੋਈ ਹੁੰਦਾ ਹੋਣਾ ਕੋਈ ਹੋਰ।
ਐ ਨਾ ਪਾਪੇ ਤੂੰ ਗੁੱਸਾ ਹੋ ਕੇ ਆਇਆ ਕਰ, ਪਾਪੀ ਨਿਕਲ ਜਾਂਦਾ ਤਾਇਆ ਲੱਗਦਾ ਮੇਰਾ ਤਾਂ ਹੈ।
ਚਲੋ ਕੋਈ ਨਹੀਂ, ਕੀ ਫਰਕ ਪੈਂਦਾ ਭਾਈ।
ਗੁੱਸੇ ਨਾ ਹੋ ਕੇ ਆਇਆ ਕਰ ਤਾਏ ਤੂੰ।
ਮੇਰਾ ਸੁਭਾਅ ਹੀ ਕੁਛ ਇਹੋ ਜਿਹਾ, ਮਤਲਬ ਮੇਰੇ ਕੋਲ ਆ ਜਾਂਦਾ ਹੈਗਾ।
ਨਾ ਨਾ, ਚੱਲ ਕੋਈ ਗੱਲ ਨਹੀਂ, ਮੇਰਾ ਪਾਪਾ ਕਦੇ ਮਾੜਾ ਚੰਗਾ ਬੋਲਦਾ ਹੁੰਦਾ ਤੈਨੂੰ, ਚੱਲ।
ਉਹ ਜਦੋਂ ਕਿਸੇ ਸਾਡੇ ਕਿਤੇ ਮਾੜਾ ਮੋਟਾ ਬੋਲਦੇ ਮੈਥੋਂ ਝੱਲਦੀ, ਸੱਚੀ ਗੱਲ ਹੈ, ਮੈਨੂੰ ਕ੍ਰੋਧ ਆ ਜਾਂਦਾ ਹੈਗਾ।
ਹਾਂ, ਐ ਨਾ ਸੋਚੀ ਵੀ ਪਤਾ ਨਹੀਂ ਹਨਾ ਜ਼ਮੀਨ ਕਰ ਕੀ ਕਰ ਦੇ ਕੇ ਹਨਾ, ਊਂ ਮੋਹ ਸਾਨੂੰ ਆਉਂਦਾ ਪੂਰਾ ਤੇਰਾ।
ਚਲੋ ਜੀ ਫਿਰ ਹੁੰਦਾ ਤਾਂ ਹੈਗਾ ਹੀ ਹੈ ਜ਼ਮੀਨ, ਪਤਾ ਨਹੀਂ ਫਿਰ ਐਂ ਹੋ ਜਾਂਦਾ ਜਵਾਕਾਂ ਨੂੰ ਵੀ ਜੇ ਜ਼ਮੀਨ ਤਾਂ ਆਪਾਂ ਨੂੰ ਕਰਾ ਲਈ, ਹੁਣ ਕਿੱਧਰ ਕੱਢਣੇ ਤੇ ਕੀ ਕਰਾਉਣਾ ਚਾਹੀਦਾ, ਐਂ ਹੋ ਜਾਂਦਾ।
ਹੂੰ। ਨਾ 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 ਨਾ, ਇਹੋ ਜੀ ਗੱਲ ਨਹੀਂ, ਤੇਰੇ ਨਾਲ ਰੂਹਾਂ ਵਾਲਾ ਪਿਆਰ ਹੈਗਾ, ਇਹੋ ਜੀ ਗੱਲ ਨਹੀਂ ਤਾਈ।
ਹੋਰ ਨਾ ਨਾ ਫਿਰ ਹੋਰ ਜਾਣੀ ਤਾਂ ਆਪਾਂ ਕਿੱਥੇ ਹੁੰਦੀ ਹੈ,
ਨਾ ਜਮੀ ਨਹੀਂ ਗੱਲ ਇਹੋ ਜੀ ਤਾਂ, ਬਸ ਐ ਹੈਗਾ ਵੀ ਜਦੋਂ ਦਿਲ ਮਿਲ ਜਾਂਦੇ ਨੇ।
ਹੈਗੀ ਨਾ। ਚਲ ਹੁਣ ਵੀ ਛੋਡੀ ਹੈ, ਫਿਰ ਵੀ ਛੋਡੀ ਹੈ।
ਹਾਂ ਤਾਇਆ ਤਾਂ ਹੈਗਾ, ਫਿਰ ਤੈਨੂੰ ਰੋਟੀ ਪਨੀਰ ਤੋਂ ਬਿਨਾਂ ਤਾਂ ਅਸੀਂ ਕਦੇ ਦਿੱਤੀ ਨਹੀਂ ਗੀ।
ਹਾਂ ਚਲ ਤਾਂ ਵੀ ਬਾਈ ਜੇ ਮਾੜਾ ਜਿਹਾ ਰੁੱਖਾ ਮਿੱਸਾ ਜਿਹਾ ਬੋਲਣਾ ਜਾਂ ਇੰਨੀ ਸੇ ਗੱਲ ਇਸੇ ਗੱਲ ਕ੍ਰੋਧ ਆ ਜਾਂਦਾ ਹੈ।
ਹਾਂ ਨਾ ਨਾ, ਇਹੋ ਜੀ ਗੱਲ ਨਹੀਂ ਤਾਇਆ, ਤੂੰ ਤਾਂ ਊਂ ਹੀ ਲਾ ਗਿਆ ਦਿਲ ਤੇ।
ਹੂੰ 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 ਹਾਂ
ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ, ਹੁਣ ਨਾਲੇ ਟੈਨਸ਼ਨ ਕਾਹਦੀ ਹੈ ਤੈਨੂੰ ਹੈ, ਰੋਟੀ ਲਾਉਣ ਵਾਲੀ ਤੇਰੀ ਨੂੰਹ ਆ ਜੂਗੀ ਦੋ ਚਾਰ ਦਿਨ।
ਚਲੋ ਮੈਂ ਤਾਂ ਕਹਿੰਦਾ ਚੰਗੀ ਗੱਲ ਹੈ ਭਾਈ, ਮੈਨੂੰ ਵੀ ਸਮਾਂ ਇੱਕ ਬੰਦੇ ਨੇ ਕਿਹਾ, ਮੈਂ ਤਾਂ ਆਪ ਪੁੱਛ ਕੇ ਤੇਰੇ ਵਾਸਤੇ ਬੰਦਾ ਕੋਈ।
ਪੁਲਸੀ ਆ ਨਹੀਂ ਪੁਲਸੀ ਆਪਣੇ ਪਿੰਡ ਵਾਲਾ ਗੁਰੀ, ਉਹ ਰਿਸ਼ਤਾ ਕਰਾ ਰਿਹਾ ਮੈਨੂੰ, ਕਹਿੰਦਾ ਟੌਪ ਦੀ ਬਹੂ ਲਿਆਉਂ ਤੇਰੇ ਵਾਸਤੇ।
ਹਾਂ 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 ਅੱਛਾ
ਬਹੂ ਕਾਹਦੀ ਐ, ਮੈਂ ਕਹਿਣਾ ਜਮੀ ਨਿਰਾ ਓਕੇ ਆ ਕੰਮ।
ਵਧੀਆ, ਚੰਗੀ ਗੱਲ ਹੈ।
ਬਸ ਫਿਰ ਜਦੋਂ ਤੁਹਾਨੂੰ ਹਾਂ ਗੱਲ ਕਾਹਦੀ ਆ, ਬਾਕੀ ਆਏ ਆ ਹੁਣ ਤਾਏ ਹਨਾ ਵੀ ਅੱਜ ਕੱਲ ਵੀ ਕੱਪੜੇ ਦਾ ਆਹੀ ਠੀਕ ਨੇ, ਮੈਂ ਆਹੀ ਪਾਜੂ ਹਨਾ ਸ਼ਾਕ।
ਜੇ ਤੇ- ਤੇਰੇ ਪਸੰਦ ਚਾਹੀਦੀ, ਜੇ ਤੇਰੇ ਪਸੰਦ ਹੈ ਇਹ ਗੱਲ ਕਾਹਦੀ ਹੈ। ਹਾਂ ਤੇਰੇ ਤੇਰੇ ਪਸੰਦ ਹੋਣੀ ਚਾਹੀਦੀ ਹੈ। ਨਾ ਨਾ ਕੱਪੜੇ ਲੈ ਇਹ ਵਾਲੇ ਅੱਜ ਕੱਲ੍ਹ ਤਾਂ ਫੈਸ਼ਨ ਦੇਖਦੀਆਂ ਨਹੀਂ ਆ, ਟੌਰ ਲੱਗੀ ਹੋਈ ਦੇਖਦੀਆਂ ਨੇ।
ਹਾਂ ਫਿਰ ਉਹਨੇ ਮੈਨੂੰ ਪਸੰਦ ਨਹੀਂ ਕਰਨਾ ਜੇ ਮੈਂ ਆਹ ਕੱਪੜੇ ਪਾ ਗਿਆ।
ਹੈਂ, ਇੰਨਾ ਕੱਪੜੇ ਕਹਿਣਗੇ ਉਹ ਫਿਰਦਾ ਕੋਈ ਕੁਲੀ ਜਾ ਚੰਗੇ ਵਧੀਆ ਪੈਸੇ ਲਾ, ਜੁੱਤੀ ਜੁੱਤੀ ਵਧੀਆ, ਕੋਈ ਖੁੱਸਾ ਖਾਸਾ ਜੁੱਤੀ ਚੰਗੇ ਬੂਟ, ਪੈਂਟ ਬੁਰਸ਼ਟ ਵਧੀਆ ਬੂਟ ਲਿਆ, ਬਾਕੀ ਚੰਗੀ ਜਾਨ ਕਰਾ ਵਧੀਆ ਜਿਹੜੇ ਪੂਰੇ।
ਅੱਛਾ ਫਿਰ ਲਾਵਾਂ ਪੈਸੇ ਵਧੀਆ। ਅੱਛਾ ਅੱਛਾ, ਪੈਂਟ ਬੁਰਸ਼ਟ ਨਾ ਲਿਆਵਾਂ ਮੈਂ? ਅੱਛਾ, ਬਾਲ ਜਿੱਦਾਂ ਮੈਂ ਪੂਰੇ ਕਰਾਉਂਗਾ, ਪੂਰੇ ਰੰਗ ਦੇ ਵਿੱਚ, ਲਾਲ ਕਲਰ ਦੇ ਵਿੱਚ ਪੂਰੇ।
ਚਲੋ ਪੂਰੇ ਕਰਾ, ਪੂਰੇ ਕਰਾ ਲੈ ਜੇ ਜੱਜਦੇ ਤਾਂ ਹੋਣ ਨਾ।
ਹਾਂ ਹਾਂ ਪੂਰੇ ਜੱਚਣਗੇ। ਫਿਰ ਆਇਆ ਤਾਂ ਤੂੰ ਹੈ ਗੁੱਸੇ ਕਾ ਤੂੰ ਹੁੰਨਾਗਾ, ਆ ਜਾਏਗਾ ਫਿਰ ਮੈਂ ਜਾਣਾਗਾ, ਕੰਮ ਜਾ ਕੇ ਆਉਣਾ।
ਹਾਂ ਚਲੋ ਕੋਈ ਨਹੀਂ, ਵਕਤ ਚੱਲਦੇ ਕਰਨ ਕੋਈ ਗੱਲ। ਹਾਂ ਚਲੋ ਚਲੋ ਕੋਈ ਨੀ, ਕਰੋ ਕੰਮ ਤੁਸੀਂ।
ਆਪ ਘਰੇ ਵਗ ਜੀ, ਠੀਕ ਆ?
ਨਾ ਨਾ ਵਗ ਜਿਵੇਂ ਕਰੋ ਕੰਮ ਤੁਸੀਂ।
ਗੁੱਸਾ ਨਾ ਮੰਨੀ ਕਿਸੇ ਗੱਲ ਦਾ, ਮੋਹ ਪਿਆਰ ਜ਼ਿਆਦਾ ਆਉਂਦਾ ਤੈਨੂੰ ਮੇਰੇ ਪਾਪੇ ਨਾਲ, ਤੇਰਾ ਜ਼ਿਆਦਾ ਆਉਂਦਾ ਮੈਨੂੰ।
ਨਹੀਂ ਨਹੀਂ ਕੋਈ ਗੱਲ ਨੀ, ਕੋਈ ਗੱਲ ਨਹੀਂ। ਨਾ ਨਾ ਕੋਈ ਗੱਲ ਨਹੀਂ ਭਾਈ, ਫਿਰ ਮੈਨੂੰ ਕਿਹੜਾ ਤੁ- ਤੁਸੀਂ ਦੁਪਹਿਰੇ ਹੋ, ਮੈਨੂੰ ਵੀ ਜੇ ਤੁਸੀਂ ਨੂੰ ਆਉਂਦੇ ਮੈਨੂੰ ਵੀ ਤਾਂ ਆਉਂਦਾ।
ਹਾਂ ਫਿਰ ਮੈਂ ਪੈਂਟ ਬੁਰਸ਼ਟ ਲਿਆਵਾਂ।
ਹਾਂ ਪੈਂਟ ਵਧੀਆ ਨਹੀਂ।
ਹਾਂ ਕੜਾ ਭਾਲਦਾ ਵਿਚੋਲਾ, ਕਹਿੰਦਾ ਕੜਾ ਲਊਂਗਾ ਪੁਲਸੀਆ ਕਹਿੰਦਾ।
ਕੋਈ ਨਹੀਂ ਕੋਈ ਨਹੀਂ, ਕਰ ਦਾਂਗੇ, ਸਭ ਕੁਛ ਬਣਾ ਦਾਂਗੇ, ਕੁਛ ਨਹੀਂ ਘੱਟ ਰਹਿੰਦੀ ਤੈਨੂੰ।
ਬਸ ਠੀਕ ਠੀਕ ਆ, ਠੀਕ ਆ ਚਾਚਾ, ਠੀਕ ਆ ਤਾਈ, ਤੂੰ ਟੈਨਸ਼ਨ ਨਾ ਲਈ ਕਿਸੇ ਗੱਲ ਦੀ।
ਬਸ ਬਸ ਠੀਕ ਹੈ ਠੀਕ ਹੈ। ਨਾ ਨਾ ਪੈਸਿਆਂ ਦੀ ਕੋਈ ਘਾਟ ਹੋਈ ਜੇ ਵਧੀਆ ਕੱਪੜੇ ਵਧੀਆ ਨੇ ਮੈਂ ਦੇ ਦੂੰ ਜੇ ਤੈਨੂੰ ਲੋੜ ਹੋਈ।
ਨਾ ਨਾ, ਇਹ ਤਾਂ ਮੇਰੇ ਪਾਪੇ ਕੋਲ ਹੈਗੇ ਨੇ, ਆੜਤੀਆ ਭੈਣ ਦਾ ਖਸਮ ਦਿੰਦੇ ਨਹੀਂ ਕੱਢ ਕੇ, ਮੇਰੇ ਪਾਪੇ ਨੇ ਰੱਖ ਰੱਖੇ ਨੇ ਸਾਂਭ ਕੇ ਤਾਂ ਕਰਕੇ।
ਬਸ ਫਿਰ ਕੋਈ ਗੱਲ ਨਹੀਂ, ਕੋਈ ਨਹੀਂ ਕੋਈ ਨਹੀਂ, ਵਧੀਆ ਇਹ ਤਾਂ ਜ਼ਰੂਰੀ ਹੈ, ਜ਼ਰੂਰੀ ਹੈ।
ਹਾਂ ਠੀਕ ਹੈ ਤਾਈ। ਹਾਂ ਹਾਂ ਜ਼ਰੂਰੀ ਤਾਂ ਹੈਗਾ, ਹੁਣ ਨਾਲੇ ਆਏ ਆ, ਜੇ ਹੁਣ ਨਾ ਕਰਾਏ ਜਵਾਨੀ ਹੈ ਮੇਰੇ ਤੇ ਹੁਣ ਤਾਂ, ਹੋਰ ਇਦੋਂ ਬਾਅਦ ਫਿਰ ਮੈਨੂੰ ਕੌਣ ਕਰੂਗਾ ਰਿਸ਼ਤਾ?
ਹੂੰ ਨਾਲੇ ਉ- ਉਮਰ ਪੱਕਦੀ ਜਾਂਦੀ ਫਿਰ ਕਹਾਂ ਕਹਾਂ ਨਾ ਟਾਈਮ ਹੁੰਦਾ ਕੋਈ ਵੇਲਾ ਹੁੰਦਾ,
ਹੁਣ ਦੇਖ ਲੈ, ਤੂੰ ਦੇਖ ਲੈ, ਜਦੋਂ ਤੇਰੀ ਉਮਰ ਲੰਘ ਗਈ ਤੈਨੂੰ ਕਿਸੇ ਨੇ ਨਹੀਂ ਕਰਿਆ ਹਨਾ।
ਕੋਈ ਨਹੀਂ ਸਿਆਣ ਦਾ ਗੱਲੋਂ ਇਹੋ ਜਿਹੀ ਕਮਾਇਆ ਕਰਦਾ ਵੇਲਾ ਹੁੰਦਾ।
ਉਹੀ ਗੱਲ ਹੈ। ਹੁਣ ਮੈਨੂੰ ਕਹਿੰਦਾ ਮੇਰਾ ਬਾਪਾ, ਕਹਿੰਦਾ ਕਦੇ ਕਿਸੇ ਦੀ ਕੁੜੀ ਛੇੜਦਾ ਨਾ ਫਲਾਣਾ ਛੇੜਦਾ, ਮੈਂ ਕਦੇ ਛੇੜਿਆ ਜਾ ਬਦਨਾਮ ਕਰਦੇ ਨੇ ਲੋਕ, ਊਂ ਭੈਣ ਦੇ ਖਸਮ ਨੇ ਲੋਕ ਤਾਂ, ਹੋਰ ਕੀ ਕਰੀਏ।
ਉਹ ਇਹਦਾ ਲੋਕ ਜਾਣ ਕੇ ਬਦਨਾਮ ਕਰ ਦਿੰਦੇ ਨੇ, ਜਵਾਨੇ ਇਹੋ ਜਿਹੇ। ਹੁਣ ਅ- ਅਗਲਾ ਕਹਿੰਦਾ ਸ਼ਾਇਦ ਇਹਦਾ ਰਿਸ਼ਤਾ ਨਾ ਹੋ ਜਾਏ, ਇਹਨੂੰ ਬਦਨਾਮ ਕਰੋ ਸ਼ਾਇਦ ਨੂੰ ਵੀ ਵੀ ਆਪੇ ਕੋਈ।
ਉਹੀ ਤਾਂ ਚੱਕਰ ਹੈ ਹੁਣ, ਨਾਲੇ ਜਵਾਨੀ ਹੈ, ਜੇ ਚੱਲ ਕਰ ਵੀ ਦਿੱਤਾ ਕੋਈ ਮਾੜੀ ਚੰਗੀ ਗੱਲ ਹਨਾ।
ਚਲੋ ਉਮਰ ਉਮਰ ਨਾਲ ਸੌ ਚੌੜਾਂ ਹੋ ਜਾਂਦੇ ਨੇ, ਕਿੱਡੀ ਗੱਲ ਹੈ।
ਚਾਹੋ ਹੁੰਦੀਆਂ ਨੇ, ਮੇਰੇ ਪਾਪੇ ਨੇ ਕਿਹੜਾ ਕਾਰੇ ਕਰੇ ਨਹੀਂ, ਬਥੇਰੀਆਂ ਛੇੜੀਆਂ ਨੇ।
ਮੈਂ ਕਿਹਾ ਬਥੇਰੀਆਂ ਚੌੜਾਂ ਹੋ ਜਾਂਦੀਆਂ ਉਮਰ ਦੇ ਹਿਸਾਬ ਨਾਲ, ਸਭ ਕੁਛ ਹੋ ਜਾਂਦਾ ਭਾਈ, ਸਾਰੇ ਹੀ ਕਰਦੇ ਨੇ ਉਮਰ ਦੇ ਹਿਸਾਬ ਨਾਲ, ਸਾਰੇ ਹੀ ਕਰਦੇ ਨੇ ਤਾਂ।
ਹੋਰ ਹੋਰ ਹਾਂ ਸਾਰੀ ਕਰ ਦੇਈਏ ਹੁਣ। ਚੱਲ ਤੂੰ ਤਾਂ ਚੱਲ ਨਾਰਮਲੀ ਸੀ ਬੰਦਾ, ਠੀਕ ਹੈ, ਚੱਲ ਠੀਕ ਹੈ ਤਾਏ।
ਹੂੰ। ਚਲੋ ਕੋਈ ਨੀ, ਕੋਈ ਨੀ, ਕਰੋ ਕੰਮ, ਕੋਈ ਗੱਲ ਨਹੀਂ ਭਾਈ, ਠੀਕ ਹੈ।
ਹਾਂ ਜਾਨਾ ਆ ਜੀ।
ਅੱਛਾ, ਚਲੋ ਆਣਾ ਮੈਂ।
ਹਾਂ ਹੋ ਗੱਲਾਂ ਬਾਤਾਂ ਸਾਡੀਆਂ ਨੀ ਉੱਚੀਆਂ ਬੱਲੀਏ।
ਉਹ ਬਈ ਰਾਵਣ ਹੋਰ।
ਹਾਂ ਪਾਪੇ ਕੀ ਕਰਦਾ?
ਹਾਂ ਹਾਂ, ਉਹ ਬੈਠੇ ਆ ਬਾਈ ਸੋਚੀ।
ਅੱਛਾ ਅੱਛਾ, ਹੋਈ ਸੀ ਮੇਰੀ ਗੱਲ ਦੁਬਾਰੇ ਚਾਚੇ ਨਾਲ।
ਅੱਛਾ।
ਹਾਂ ਉਹ ਫਿਰ ਐਂ ਹੈਗਾ ਵੀ ਹੁਣ ਹਨਾ ਛਾਗਣ ਵੀ ਪਊਗਾ ਤੇ ਫਿਰ ਕੱਪੜਾ ਲੀੜਾ ਵੀ ਚਾਹੀਦਾ ਹੈ।
ਹਾਂ। ਹੂੰ। ਪਊਆ। ਪੈਸੇ ਚਰੰਜੀ ਬਾਣੀ ਤੋਂ ਲੈ ਜੀ ਫੜ ਕੇ ਅੱਡੇ ਤੋਂ ਚਾਹੇ।
ਚਰੰਜੀ ਬਣੀ ਦਾ ਭੈਣ ਦਾ ਖਸਮ ਐਡਾ ਕਬੀਜ ਆ ਨਾ, ਗੱਲਾਂ ਛੱਡ ਦੇ।
ਓਹੋ, ਉਹ ਤੋਂ ਫੜ ਲਈ ਦੂਏ ਤੋਂ, ਚਰੰਜੀ ਦੇ ਭਾਈ ਤੋਂ, ਉਹ ਉਹ ਵੀ ਕੁੱਤਾ ਹੈ।
ਉਹ ਦੋਨੇ ਦੋਨੇ ਭੈਣ ਗੜਾਉਂਦੇ ਨੇ ਉਹ ਇਕੱਠੇ।
ਕੋਈ ਗੱਲ ਨਹੀਂ, ਪੈਸੇ ਮੈਂ ਦੇ ਦੂੰਗਾ ਜਦੋਂ ਤੂੰ ਜਾਵੇਂਗਾ, ਉਹਦੀ ਦੇ ਦੂੰਗਾ ਤੈਨੂੰ।
ਹੁਣ ਮੇਰੀ ਗੱਲ ਸੁਣ ਲੈ ਪਾਪੇ, ਹੈ ਜੇ ਹੁਣ ਮੈਂ ਆਹ ਸੜੇ ਹੋਏ ਕੱਪੜਿਆਂ 'ਚ ਵਗ ਗਿਆ,
ਨਾ ਨਾ, ਸੜੇ ਹੋਏ ਕਿਉਂ ਬਾਈ, ਲੱਖ ਰੁਪਈਆ ਲੈ ਜੀ ਚਾਹੇ।
ਅਗਲਾ ਕਹੂਗਾ ਕੋਠੀ ਦਾ ਏਡੀ ਪਰਖੀ ਹੈ।
ਨਾ, ਤੜਕੇ ਜਦੋਂ ਜਾਵੇਂਗਾ, ਹੁਣ ਮੇਰੀ ਜੇਬ 'ਚ ਨਹੀਂ ਹੈਗੇ, ਥੱਲੇ ਪਏ ਨੇ।
ਹਾਂ ਹਾਂ ਹਾਂ
ਤੂੰ ਲੱਖ ਰੁਪਈਆ ਲੈ ਜੀ, ਜਿਹੋ ਜਿਹਾ ਮਰਜ਼ੀ ਤੇਰੇ ਪਸੰਦ ਆਊਗਾ ਸੂਟ, ਉਹੇ ਜਿਹੇ ਆਪਦੇ ਕੱਪੜੇ।
ਹਾਂ ਹਾਂ ਫਿਰ ਐਂ ਕਰੂੰ, ਲੱਖ ਰੁਪਏ 'ਚ ਉਹਦਾ ਕੜਾ ਵੀ ਦੇ ਆਊਂਗਾ ਵਿੱਚੇ।
ਹਾਂ, ਕੁਛ ਮਰਜ਼ੀ ਦੇ ਆਈ।
ਫਿਰ ਐਂ ਇੰਨੇ ਪੈਸੇ ਫਿਰ ਪਾਪਾ ਮੈਂ ਕੇਅਰ ਕਰਦਾ ਨਾ ਘਰ ਦੀ, ਹਨਾ, ਰਿਸਪੈਕਟ ਜ਼ਰੂਰੀ ਹੈ ਹਨਾ।
ਹਾਂ, ਜਿਹੜੇ ਹਾਂ ਨਾ ਠੀਕ ਹੈ, ਜਿਹੜੀ ਤਾਂ ਆਪਾਂ ਨੇ ਵਿਚੋਲੇ ਵਾਸਤੇ ਕਰਾਣਾ ਕਰਾ, ਨਾਲੇ ਉਹਦਾ ਦੇ ਆਈ।
ਹਾਂ ਹਾਂ
ਤੂੰ ਰੁਪਈਏ ਲੈ ਜੀ, ਚਾਹੇ ਦੋ ਲੱਖ ਲੈ ਜੀ ਕਰ।
ਸੱਚ ਮੈਨੂੰ ਐ ਡਰ ਹੈ ਆ ਭੈਣ ਦੇ ਖਸਮਾਂ ਦੀ ਆਪਣੇ ਵਾਲੀ ਕਮਾਂਡਨ ਜੀ ਨੇ ਚੁਗਲੀ ਲਾ ਦੇ।
ਕੋਈ ਨਹੀਂ ਵਿਗਾੜ ਚੁਗਲੀ ਕਰ ਸਕਦਾ, ਆਪਾਂ ਕਿਸੇ ਨੂੰ ਗੱਲੇ ਹੀ ਦੱਸਦੇ।
ਉਹ ਭੈਣ ਦੇ ਯਾਰਾਂ ਨੇ ਪਹਿਲਾਂ ਮੇਰੇ ਪਤਾ ਕਿੰਨੇ ਟੂਣੇ ਡਾਮਣ ਕਰਾਏ ਨੇ ਜਦੋਂ ਪੈਸੇ ਰੱਖੇ ਨੇ ਹਨਾ, ਕਿੰਨੇ ਟੂਣੇ ਡਾਮਣ ਕਰੇ ਨੇ।
ਉਹ ਬਈ ਕਰਾਂ ਦੇ ਦਾ ਇਹ ਕਰਾਂ ਬਹੁਤ ਜ਼ਿਆਦਾ।
ਮੈਂ ਦੇਖਦਾ ਹੀਗਾ ਕਦੇ ਕਿਤੇ ਪਤਾਸੇ ਧਰਖੇ ਨੇ, ਕਦੇ ਕਿਤੇ ਨਾਰੀਅਲ ਧਰਖਿਆ, ਕਦੇ ਕਿਤੇ ਕੁਛ ਧਰਖਿਆ ਹੈ।
ਹੂੰ ਹੂੰ। ਹਾਂ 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 ਹਾਂ।
ਮੇਰੇ ਸਾਲਿਆਂ ਨੇ ਮੇਰਾ ਰਸਤੇ 'ਚੋਂ ਕਦੇ ਮਿੱਟੀ ਚੱਕ ਲਈ, ਕਦੇ ਕੁਛ ਚੱਕ ਲਿਆ।
ਹੂੰ।
ਭੈਣ ਦੇ ਕੜਾਵੀ ਦੇ ਹੁਣ ਤੱਕ ਨਹੀਂ ਟਿਕੇ। ਜਿੰਨਾ ਟਾਈਮ ਮੈਂ ਜਿੰਨਾ ਟਾਈਮ ਮੰਜੇ 'ਚ ਨਹੀਂ ਪਿਆ ਉਹਨਾਂ ਟਾਈਮ ਦੇਖ ਲਾ ਮੈਂ ਮਰ ਕੇ ਮੂੰਹ 'ਚੋਂ ਬਚਿਆ।
ਜਿਉਣ ਨਹੀਂ ਦਿੰਦੇ ਸਾਲੇ ਹੈਂ। ਹੂੰ
ਇਹਨਾਂ ਨੂੰ ਐ ਨਹੀਂ ਹੈਗਾ ਕੱਲਾ ਕਹਿਰਾ ਪੁੱਤ ਹੈਗਾ ਹੈ,
ਹੂੰ। ਕੱਲਾ ਕਿਹਦੇ ਇਹ ਚੱਲਦੇ ਨਹੀਂ ਬਾਈ ਆਪਾਂ ਨੂੰ, ਚੱਲਦੇ ਨਹੀਂ ਹੈਗੇ, ਬਸ ਦੇ ਨੂੰ ਚੱਲਦੇ ਨਹੀਂ।
ਚੱਲਦੇ ਨਹੀਂ। ਗੱਲ ਇਹੀ ਆ ਪਾਪੇ, ਹੁਣ ਐ ਆ ਤੂੰ ਹੀ ਆ ਮੇਰਾ ਤਾਂ ਹੈ।
ਹਾਂ ਨਾ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਾ ਨਾ ਕੋਈ ਗੱਲ ਨਹੀਂ ਬਾਈ।
ਬੀਬੀ ਮਰ ਗਈ ਵਿਚਾਰੀ, ਯਾਦ ਕਰਕੇ ਪਾਪੇ ਮੈਂ ਤਾਂ ਐ ਆ ਵੀ ਪਾਣੀ ਕੌਣ ਮਾਰੂਗਾ ਮੇਰੀ ਬਹੂ ਦੇ ਉੱਤੋਂ ਦੀ। ਪਾਪੇ ਪਾਣੀ ਕੌਣ ਮਾਰੂ ਮੇਰੀ ਬਹੂ ਦੇ ਉੱਤੋਂ ਦੀ।
ਤੇ ਮਰ ਪਾਣੀ ਬਥੇਰੀਆਂ ਮਰਾ ਦਾਂਗੇ, ਪਾਣੀ ਵਾਲੀ ਪਰਵਾਹ ਨਾ ਸਮਝ।
ਪਾਪੇ ਅਸਲੀ ਹੁਣ ਤੂੰ ਥੋੜੀ ਸੋਹਣਾ ਲੱਗੇਗਾ ਮੇਰੀ ਬਹੂ ਦੇ ਉੱਤੋਂ ਦੀ ਪਾਣੀ ਵਾਰਦਾ।
ਚਲੋ ਬਾਈ, ਤੇਰੀ ਮਾਸੀਆਂ ਪੀ ਲੈਣਗੀਆਂ ਪਾਣੀ ਦਾ, ਫਿਰ ਹੋਰ ਕੀ ਬਣੇ ਬਾਈ।
ਮਾਸੀਆਂ ਤਾਂ ਸਾਰੀਆਂ ਭੈਣ ਕਢਾਉਂਦੀਆਂ ਨੇ, ਕੀ ਕਰਾਂ ਮੈਂ, ਮਾਸੀਆਂ ਨੇ ਤਾਂ ਮੇਰੀ ਮਾਂ ਮਰਵਾਈ ਹੈਗੀ।
ਅੱਛਾ ਜੀ, ਮੈਨੂੰ ਨਹੀਂ ਫਿਰ ਪਤਾ ਹੈਗਾ।
ਹੋਰ ਕਰਾ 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 ਤਬੀਤ ਮੇਰੀ ਮਾਸੀਆਂ ਨੇ ਉੱਤੇ ਡੇਗ ਤੇ ਉਹਤੇ।
ਅੱਛਾ, ਬੜੇ ਬੇਈਮਾਨ ਦੁਨੀਆ ਵੀ ਹੈ।
ਹੋਰ ਕੀ ਕਰਾਂ, ਬਾਲਾ ਜ਼ਿਆਦੇ।
ਆਪਾਂ ਤਾਂ ਬਾਈ ਕਿਸੇ ਨਾਲ ਕਰਦੇ ਨਹੀਂ ਬੇਈਮਾਨਾ, ਆਪਾਂ ਨੂੰ ਪਤਾ ਨਹੀਂ ਬੇਈਮਾਨਾ ਕੀ ਚੀਜ਼ ਹੈ।
ਤਾਂ ਹੀ ਕਹਿਣਾ ਪਾਪੇ ਤੇਰਾ ਮੋਹ ਵਾਲਾ ਆਉਂਦਾ ਮੈਨੂੰ ਹੈ, ਤੂੰ ਮੈਨੂੰ ਪੈਸੇ ਦੇ ਦੀ ਹੈ, ਪੈਸੇ ਦੇ ਦੀ ਮੈਨੂੰ।
ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੰਨੀ ਲੈ ਜੀ ਚਾਹੀਦੀ। ਠੀਕ ਠੀਕ ਠੀਕ।
ਹੁਣ ਜੇ ਮੰਨ ਕੇ ਚੱਲ ਉੱਥੇ ਜੇ ਕੁੜੀ ਨਾ ਪਸੰਦ ਆਈ ਮੇਰੇ, ਤਾਂ ਮੈਂ ਉਹਦੀ ਸਾਲੀ, ਮਤਲਬ ਹਨਾ, ਸਾਲੀ ਨਾਲ ਟਾਂਕਾ ਫਿੱਟ ਹੋ ਜੂ ਮੇਰਾ।
ਹੂੰ ਹਾਂ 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 ਕਰ ਲਈ, ਕਿਸੇ ਨਾਲ ਮਰਜ਼ੀ ਕਰ ਲਈ, ਟਾਂਕਾ ਮੇ ਫਿੱਟ ਕਰ ਲੈ, ਮੌਕਾ ਹੀ ਹੁੰਦਾ।
ਹਾਂ, ਜਦੋਂ ਪਾਪੇ ਸੌਣ ਲੱਗੇ, ਜਦੋਂ ਮੇਰਾ ਹੋ ਗਿਆ ਟਾਂਕਾ ਫਿੱਟ, ਹੌਲੀ ਹੌਲੀ ਤੇਰਾ ਵੀ ਦੇਖ ਲਾਂਗੇ।
ਹੂੰ ਉੱਥੀ ਉਹ ਮੇਰਾ ਬੁੜੇ ਬੰਦੇ ਦਾ ਕੀ ਦੇਖੇਗਾ।
ਹਾਂ, ਮੈਂ ਕਈ ਵਾਰੀ ਦੇਖਿਆ ਜਾਂਦਾ ਕੁਛ ਤੇ ਕੀ ਪਤਾ ਕੀ ਕੀ ਪਤਾ ਮੇਰੀ ਬਹੂ ਦੀ ਮਾਂ ਬੜੀ ਸੋਹਣੀ ਹੋਵੇ ਹੈ, ਆਪਾਂ ਦੋਨੇ ਜਾਣੇ ਇਕੱਠੇ ਵਗ ਜਾ ਕਰਾਂ, ਤੇਰੇ ਸਹੁਰੇ ਵੀ ਉੱਥੇ, ਮੇਰੇ ਸਹੁਰੇ ਵੀ ਉੱਥੇ, ਔਰ ਇੱਕੇ ਬੱਸ ਤੇ ਇੱਕੇ ਵਾਰੀ ਕਿਰਾਏ 'ਚ ਇੱਕੇ ਵਾਰੀ।
ਉਹ ਕੋਈ ਨਹੀਂ, ਬਥੇਰਾ ਟਾਂਕਾ ਮੇਰਾ ਤਾਂ ਵੀ ਤੇਰੇ ਨਾਲ ਹੀ ਚੱਲੀ ਜਾਊ ਟਾਂਕੇ। ਆਏ ਹਾਏ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵਗ ਜਾ ਕਰੋ। ਵਾਹ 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 ਵਾਹ, ਉਹ ਬੜੀ ਗੱਲ, ਬੜੀ ਗੱਲ ਹਿੰਮਤ ਦੀ ਕਰੀ ਵੀ ਮੁੰਡੇ ਨੇ।
ਹੁਣ ਗੱਲ ਇਹ ਆ ਪਾਪੇ, ਜੇ ਆਪਾਂ ਕਿਤੇ ਨਾ ਕੱਪੜਾ ਲੀੜਾ ਚੱਜ ਦਾ ਪਾਇਆ ਜਾਂ ਉਹਨਾਂ ਨੂੰ ਚੱਜ ਦਾ ਨਾ ਦਿੱਤਾ, ਆਪਣੀ ਤਾਂ ਫੱਟੀ ਪੁੱਜ ਜੂ।
ਹੂੰ ਹਾਂ ਹਾਂ ਹਾਂ, ਫੱਟੀ ਪੋਜੂ ਹੁਣ ਹੋਰ ਕੋਠੀ ਹੈ।
ਹਾਂ, ਅਗਲਾ ਕਹੂਗਾ ਏਡੀ ਬੜੀ ਕੋਠੀ ਕਰ ਰੱਖੀ ਐ, ਊਂ ਕੰਜੂਸਪਣਾ ਭੈਣ ਦੇ ਯਾਰ ਇੰਨਾ ਦਿਖਾਉਂਦੇ ਨੇ ਹਨਾ।
ਹਾਂ ਨਾ ਕੋਈ ਗੱਲ ਨਹੀਂ ਬਈ, ਚਾਹੇ ਆਪਣੇ ਕੱਪੜਿਆਂ ਦੇ ਪੰਜ ਲੱਖ ਰੁਪਈਆ ਲੱਗ ਜੇ, ਚੱਕਵੇਂ ਤੋਂ ਚੱਕਵੇਂ।
ਮੇਰੀ ਇੱਕ ਗੱਲ ਸੁਣ ਲਾ, ਆਪਣੇ ਵਾਲਾ ਜਿਹੜਾ ਤਾਇਆ ਗਾ ਸੁੱਖਾ, ਠੀਕ ਹੈ, ਉਹਨੂੰ ਚਾਦਰਾ ਮੈਂ ਟੌਪ ਦਾ ਲਿਆ ਦੂੰਗਾ, ਮੇਰੀ ਬਹੂ ਸੋਹਣੀ ਆ ਜੇ ਹੈ ਹੈ।
ਹਾਂ ਵਾਹ ਵਾਹ, ਠੀਕ ਹੈ, ਚਾਦਰੇ ਬਥੇਰੇ, ਕੋਈ ਗੱਲ
ਹੁਣ ਅਗਲਾ ਆਪਾਂ ਨੂੰ ਦੇਖਦਾ ਪਾਪੇ, ਜੇ ਮੇਰੀ ਬਹੂ ਆ ਗਈ, ਮੇਰਾ ਘਰ ਬਸ ਗਿਆ, ਆਪਾਂ ਨੂੰ ਛੜੇ ਕਹਿਣੋਂ ਹਟ ਜਾਣਗੇ ਲੋਕ ਹੈ।
ਹੂੰ ਹੂੰ ਬਸ ਹਟ ਜਾਣਗੇ, ਗੱਲ ਸਹੀ ਹੈ ਬਾਈ।
ਹੁਣ ਤੇਰੀ ਸੀਗੀ ਉਹ ਮਰ ਗਈ, ਠੀਕ ਹੈ, ਚਾਚਾ ਸੁੱਖਾ ਤਾਇਆ, ਮੇਰੇ ਤਾਂ ਚਾਚੀ ਨਿਕਲੀ ਜਾਂਦਾ, ਉਹ ਚੜ ਰਿਹਾ ਮੂੰਹ ਤੇ ਪੁਲਸੀ ਆ ਹੈ।
ਮਰ ਗਈ। ਹੂੰ ਹੂੰ ਚੱਲ ਕੋਈ ਨਹੀਂ, ਕੋਈ ਨਹੀਂ।
ਤਾਇਆ ਸੁੱਖਾ ਗਾ ਉਹ ਹੈ, ਉਹ ਛੜਾ ਗਾ, ਜੇ ਮੈਂ ਵੀ ਛੜਾ ਰਹਿ ਗਿਆ ਸੌਂ ਲੱਗੇ ਆਪਣ ਦਾ ਬਸ।
ਹੂੰ ਉਹ ਹੈ ਸੜਾ ਹੈ। ਨਹੀਂ ਨਹੀਂ, ਤੂੰ ਨਹੀਂ ਵੀਰ ਸੜਾ, ਉਹ ਪੈਸੇ ਲੈ ਜੀ।
ਫਿਰ ਮੈਂ ਪੈਸੇ ਦੇ ਦੀ ਮੈਨੂੰ, ਮੈਂ ਬਾਣੀਆਂ ਬੁਣੀਆਂ ਦੇ ਨਹੀਂ ਆਂਦਾ ਹੈਗਾ।
ਮੈਂ ਕਿਹਾ ਤੂੰ ਦੋ ਲੱਖ ਰੁਪਈਆ ਲੈ ਜੀ, ਨਾ ਟੂਮ ਕਰਾ ਲਈ ਜਿਹੜਾ ਵਿਚੋਲੇ ਨੂੰ ਚਾਹੀਏ ਪਾਣੀ ਹੈ।
ਚੱਕ ਹਾਂ, ਊਂ ਤਾਂ ਨਹੀਂ ਪੰਪ ਦੇਈ ਜਾਂਦਾ, ਇੰਨੇ ਪੈਸੇ ਕਦੇ ਦਿੱਤੇ ਨਹੀਂ ਹੈਗੇ ਤੈਨੇ ਮੈਨੂੰ
ਨਹੀਂ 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 ਗਾ, ਪੰਪ ਨਹੀਂ ਹੈਗੇ।
ਹੈ।
ਹੁਣ ਤਾਂ ਬਾਈ ਰਿਸ਼ਤੇ ਦੀ ਗੱਲ ਆ ਗਈ, ਮੈਨੂੰ ਵੀ ਖੁਸ਼ੀ ਹੋ ਗਈ ਜੋ ਰਿਸ਼ਤੇ ਦੀ ਗੱਲ ਆ ਗਈ।
ਹਾਂ, ਤੈਨੂੰ ਪਾਪੇ ਊਂ ਨਹੀਂ ਖੁਸ਼ੀ ਹੋਈ, ਤੈਨੂੰ ਤਾਂ ਉਹਦੀ ਮਾਂ ਕਰਕੇ ਖੁਸ਼ੀ ਹੋ ਗਈ ਹੋਣੀ।
ਉਹ ਚਲੋ
ਹੋਰ ਚੱਲ ਠੀਕ ਹੈ ਪਾਪੇ, ਜਾਨਾ ਮੈਂ।
ਨਾ ਠੀਕ ਹੈ ਬਾਈ, ਠੀਕ ਹੈ। ਹੂੰ ਚੰਗਾ ਬਾਈ, ਕੋਈ ਗੱਲ ਨਹੀਂ।
ਹਾਂ ਠੀਕ ਹੈ, ਮੈਂ ਫਿਰ ਜਾ ਕੇ ਕਰ ਥੱਲੇ ਜਾ ਕੇ ਕੱਪੜਾ ਲੀੜਾ ਦੇਖਾਂ ਜਿਹੜੇ ਧੋਣ ਵਾਲੇ ਪਏ ਨੇ, ਆਪਣੇ ਖੇਤ ਵੀ ਜਾਣਾ ਆਪਾਂ ਨੇ।
ਹਾਂ ਹਾਂ ਦੇਖ ਲੈ, ਠੀਕ ਹੈ, ਦੇਖ ਹੋਰ ਦੇਖ ਬਾਈ।
ਆ ਜਾ ਆ ਜਾ।
ਦੀ ਚਾਲਰ ਬਣ ਜਾਵਾਂ, ਜੀ ਕਰਦਾ ਪੁਲਸੀਆ ਯਾਰਾ ਓਏ। ਜਿੱਦੇ ਦਾ ਨਾ ਪੁਲਿਸ ਭਰਤੀ ਆ, ਉਹਦੇ ਦਾ ਬਹੁਤ ਨਜ਼ਾਰਾ ਆ ਰਿਹਾ। ਨਾ ਕੋਈ ਸਾਲਾ ਰੋਕ ਸਕਦਾ, ਨਾ ਕੋਈ ਟੋਕ ਸਕਦਾ। ਟੌਰ ਨਾਲ ਮੁੱਛਾਂ ਨੂੰ ਵੱਟ ਦੇ ਕੇ ਨਿਕਲ ਜਾਈਦਾ। ਤੜਕੀ ਸੱਤ ਵਜੇ ਤਿਆਰ ਹੋ ਕੇ ਨਿਕਲ। ਆਹ ਕਿਹੜਾ ਤੜਕੀ ਵਾਲਾ ਆ ਜਾ ਹਰਮਨ ਓਏ, ਆ ਯਾਰ ਨੰਗਿਆ।
ਕਿਵੇਂ ਚਾਚਾ,
ਠੀਕ ਹੈ, ਤੂੰ ਦੱਸ?
ਤਿਆਰ ਹੋ ਗਿਆ?
ਤਿਆਰ ਤਾਂ ਹੁੰਦੀ ਰਹਿਣਾ, ਤੈਨੂੰ ਪਤਾ ਫਿਰ ਤੜਕੇ ਡਿਊਟੀ ਦਾ ਟਾਈਮ ਹੁੰਦਾ ਸੱਤ ਵਜੇ।
ਅੱਛਾ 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 ਅੱਛਾ, ਲਾਇਆ ਡਿਊਟੀ ਫਿਰ ਹੈਂ? ਆ ਗਿਆ ਸੀ ਤੂੰ ਉਦੋਂ ਕਹਿੰਦਾ ਸੀ ਕਿ ਮੈਂ ਡਿਊਟੀ ਤੋਂ ਆਇਆ ਘਰੇ, ਕਹਿੰਦਾ ਸੀ ਸਾਡੇ।
ਹਾਂ, ਮੈਂ ਕਿਹਾ ਸੀ ਤੈਨੂੰ ਕਰਿਆ ਦੀ ਗੱਲ।
ਹਾਂ, ਫਿਰ ਤੂੰ ਕਹਿੰਦਾ ਸੀ ਮੈਂ ਡਿਊਟੀ ਤੋਂ ਆ ਕੇ ਗੱਲ ਕਰੂੰਗਾ, ਤੇ ਹੁਣ ਤਾਂ ਹੋ ਗਿਆ ਟਾਈਮ, ਪੰਜ ਵੱਜਣ ਵਾਲੇ ਹੋ ਰਹੇ ਨੇ ਆਥਣ ਦੇ।
ਤੂੰ ਟੈਨਸ਼ਨ ਨਾ ਲੈ, ਮੈਂ ਕਰ ਦੂੰਗਾ ਤੇਰੀ ਗੱਲ।
ਕਰ ਦੇਗਾ ਕਦੋਂ? ਮੈਂ ਤਾਂ ਬਾਹਲਾ ਔਖਾ ਹੋ ਰਿਹਾ ਗਾ, ਸਹੁੰ ਰੱਬ
ਔਖੇ ਨੂੰ ਸਾਲਾ ਕੀ ਹੋ ਗਿਆ?
ਦੀ, ਜ਼ਿਆਦੇ ਔਖਾ ਮੇਰਾ ਤਾਂ ਕੰਮ, ਸਹੁੰ ਲੱਗੇ। ਹੈ ਤਾਂ ਨਹੀਂ ਘਰੇ ਕੋਈ ਕਿਤੇ ਚਾਚੀ ਹੋਵੇ।
ਚਾਚੀ ਤਾਂ ਗਈ ਹੋਈ ਐ।
ਅੱਛਾ ਅੱਛਾ, ਮੈਂ ਤਾਂ ਤੈਨੂੰ ਮੈਂ ਤੈਨੂੰ ਪਤਾ ਹੈ, ਤੈਨੂੰ ਪਤਾ ਸਾਰਾ ਪਤਾ ਵੀ ਕਿਉਂ ਔਖਾ ਹੈ।
ਤੂੰ ਖੁੱਲ ਕੇ ਦੱਸ ਕੀ ਕੀ ਕਾਹਦਾ ਕਰ। ਅੱਛਾ।
ਹਾਂ ਬਸ ਫਿਰ ਮੈਂ ਕਹਿੰਦਾ ਜੀ ਕਦੋਂ ਕਰਾਏਗਾ ਫਿਰ ਰਿਸ਼ਤਾ ਜਾ?
ਠੀਕ ਹੈ। ਉਹ ਕਰਾ ਦਾਂਗੇ ਭਤੀਜ, ਕੀ ਕਾਹਲੀ ਹੋ ਗਈ ਤੈਨੂੰ? ਆ ਦੋ ਦਿਨ ਖੜ ਜਾ।
ਮਕਲਾਵਾ ਖੜ ਜਾ ਦੋ ਦਿਨ, ਤੂੰ ਤਾਂ ਕਹਿੰਦਾ ਕਿ ਮੈਂ ਗੱਲ ਕਰੂੰਗਾ ਫਿਰ ਸ਼ਗਨ ਸ਼ੁਗਨ ਬਾਰੇ ਕੋਈ, ਮੈਂ ਤਾਂ ਕੱਪੜਾ ਲੀੜਾ ਵੀ ਲਿਆਂਦਾ।
ਮੇਰੀ ਗੱਲ ਸੁਣ ਲੈ, ਸ਼ਗਨ ਸੁਗਨ ਤਾਂ ਪਾ ਦਾਂਗੇ, ਕੋਈ ਗੱਲ ਨਹੀਂ।
ਹਾਂ
ਤੂੰ ਪੰਜਾਹ ਹਜ਼ਾਰ ਰੁਪਏ ਤਿਆਰ ਕਰ ਲੈ।
ਪੰਜਾਹ ਹਜ਼ਾਰ ਪਹਿਲਾਂ ਕੌਣ ਦਿੰਦਾ ਹੁੰਦਾ ਪੰਜਾਹ ਹਜ਼ਾਰ? ਚਾਚੇ ਤੂੰ ਤਾਂ ਉਹੀ ਫੁੱਦੂ ਗੱਲਾਂ ਕਰੀ ਜਾਂਦਾ ਉਹੀ ਫਿਰ।
ਜਦੋਂ ਤੈਨੂੰ ਕਹਿ ਤਾ ਵੀ ਪੰਜਾਹ ਹਜ਼ਾਰ ਤਿਆਰ ਕਰ ਲੈ, ਫੇਰ ਰਿਸ਼ਤਾ ਹੋਊਗਾ, ਨਹੀਂ ਹੁੰਦਾ ਨਹੀਂ ਹੈ।
ਮੇਰੀ ਗੱਲ ਸੁਣਦਾ, ਮੇਰੇ ਤੇ ਪਰਚੇ ਪਹਿਲਾਂ ਵੀ ਬਹੁਤ ਚੱਲਦੇ ਨੇ, ਮੈਨੂੰ ਕੋਈ ਚੱਕਰ ਨਹੀਂ, ਠੀਕ ਹੈ?
ਹਾਂ,
ਤੂੰ ਮੈਨੂੰ ਤੂੰ ਮੈਨੂੰ ਹਵਾ ਜੀ ਨਾ ਦਿਖਾ ਚਾਚੇ ਵਰਦੀ ਦੀ।
ਤੂੰ ਮੇਰੀ ਗੱਲ ਮੇਰੀ ਗੱਲ
ਪੰਜਾਹ ਹਜ਼ਾਰ ਕੌਣ ਦਿੰਦਾ ਪਹਿਲਾਂ? ਇੰਨਾ ਕੁ ਤਾਂ ਮੈਨੂੰ ਨੌਲੇਜ ਆ ਗਈ, ਚਾਹੇ ਮੈਂ ਅੱਠਵੀਂ ਫੇਲ ਆਂਗਾ।
ਤੂੰ ਮੇਰੀ ਗੱਲ ਸੁਣ ਲੈ, ਤੁਹਾਡੇ ਭੁੱਕੀ ਦੇ ਪਰਚਾ ਪਾਉਂਗਾ ਓਏ।
ਹੁਣ ਨਹੀਂ ਵੇਚਦੇ, ਹੁਣ ਨਹੀਂ ਵੇਚਦੇ ਚਾਚਾ, ਪਹਿਲਾਂ ਵੇਚਦਾ ਹੁੰਦਾ ਸੀ ਮੇਰਾ ਪਾਪਾ, ਪਹਿਲਾਂ ਵੇਚਦਾ ਹੁੰਦਾ ਸੀਗਾ
ਹੁਣ ਹੁਣ ਕੀ ਹੋ ਗਿਆ? ਹਾਂ, ਉਹ ਵੇਚ ਦਿੱਤੀ ਗਏ। ਫਿਰ ਮੈਂ ਭੁੱਕੀ ਦਾ ਪਰਚਾ ਪਾਉਂਗਾ ਨਹੀਂ।
ਚਾਚਾ। ਐ ਨਹੀਂ ਗੱਲ ਏ।
ਪੰਜਾਹ ਹਜ਼ਾਰ ਰੁਪਏ ਦੇ ਦੇ ਮੈਨੂੰ, ਤੁਹਾਡਾ ਰਿਸ਼ਤਾ ਕਰਵਾ ਦੂੰਗਾ, ਬੋਲ।
ਰਿਸ਼ਤਾ ਫਿਰ ਪਹਿਲਾਂ ਕੌਣ ਦਿੰਦਾ ਹੁੰਦਾ ਚਾਚਾ? ਤੂੰ ਤਾਂ ਮਜ਼ਾਕ ਕਰਨ ਲੱਗ ਗਿਆ।
ਮਜ਼ਾਕ ਨੂੰ ਸਾਲਿਆ ਮੈਂ ਤੇਰੀ ਸਾਲੀ ਲੱਗਦੀ ਆ।
ਤੂੰ ਮੈਨੂੰ ਪੰਜਾਹ ਹਜ਼ਾਰ ਰੁਪਇਆ ਤੈਨੂੰ ਕਹਿਤਾ ਵੀ ਜਿੱਦਣ ਮੇਰੀ ਬਹੂ ਆ ਗਈ, ਮੇਰੇ ਕੋਲੇ ਬਹਿ ਗਈ, ਜਿੱਦਣ ਲੜ ਫੜਾਤਾ ਮੈਨੂੰ ਉਹਦਾ, ਉਦੋਂ ਤੈਨੂੰ ਪੰਜਾਹ ਹਜ਼ਾਰ ਰੁਪਇਆ ਦੇ ਦੂੰ, ਪਹਿਲਾਂ ਕੋਈ ਪੈਸਾ ਨਹੀਂ।
ਆਹੋ, ਤੂੰ ਮੇਰੀ ਇੱਕ ਗੱਲ ਸੁਣ ਲੈ, ਪੰਜਾਹ ਹਜ਼ਾਰ ਪਾਉਣਾ ਫਿਰ ਰਿਸ਼ਤਾ ਹੋਊਗਾ, ਨਹੀਂ ਹੁੰਦਾ ਨਹੀਂ।
ਹੂੰ
ਮੈਂ ਭੁੱਕੀ ਦਾ ਪਰਚਾ ਠੋਕੂੰਗਾ ਫਿਰ ਤੁਹਾਡੇ ਤੇ, ਬੋਲ।
ਐ ਝੂਠਾ ਪਰਚਾ ਕਿਵੇਂ ਪਾ ਦੇਗਾ ਚਾਚੇ, ਜਦੋਂ ਅਸੀਂ ਪਹਿਲਾਂ ਵੇਚਦੇ, ਹੁਣ ਵੇਚਦੇ ਨਹੀਂ ਹੈਗੇ ਅਸੀਂ।
ਮੈਂ ਦੇਖਿਆ ਕੱਲ ਪਰਸੋਂ ਤੇਰਾ ਬਾਪ ਵੇਚਦਾ।
ਆਹੋ ਵੇਚਦਾ ਯਾਰ, ਆਪਾਂ ਤੂੰ ਤਾਂ ਚਾਚੇ ਹੋਰੇ ਫੁੱਦੂ ਗੱਲਾਂ ਕਰਨ ਲੱਗ ਗਿਆ ਹੁਣ।
ਹਾਂ, ਮੇਰੀ ਗੱਲ ਸੁਣ ਲੈ ਓਏ, ਉਹ ਕੈਲੇ ਨੂੰ ਦੇਣ ਲੱਗ ਰਿਹਾ ਤੇਰਾ ਬਾਪਾ।
ਆਪਦੀ ਭੈਣ ਕਿਹੜਾ ਵੇਚੈਲਾ ਯਾਰ,
ਆਹੋ ਕੈਲਾ, ਨਾਲੇ ਸਾਲੇ ਤੈਨੂੰ ਅੰਦਰ ਚੱਕ ਲੂੰਗਾ, ਅੰਦਰੇ ਲੈ ਜਾਊਂਗਾ ਨਾਲੇ ਜਾ ਕੇ।
ਮੇਰੇ ਤੇ ਵੀਹ ਪਰਚੇ ਚੱਲਦੇ ਨੇ, ਕਰਵਾ ਦੇ ਜਿਹੜਾ ਕੁਛ ਕਰਵਾਉਣਾ ਯਾਰ।
ਹਾਂ, ਚੱਲਦੇ ਨੇ ਵੀ ਪਰ ਕਰਵਾ ਦਾਂ ਫਿਰ, ਕਰਵਾਵਾਂ ਕਰਵਾਵਾਂ ਫਿਰ। ਆਹੋ ਕਰਦਾ ਮਜ਼ਾਕ ਨੂੰ ਸਾਲਿਆ ਮੈਂ ਤੇਰੀ ਸਾਲੀ ਲੱਗਦੀ ਫੇਰ ਫੇਰ ਮਜ਼ਾਕ ਕਰਦਾ।
ਮਜ਼ਾਕ ਕਰਦਾ ਚਾਚੇ, ਮਜ਼ਾਕ ਕਰ ਮਜ਼ਾਕ ਕਰਦਾਗਾ ਨਾ, ਪਰਚਾ ਪੁਰਚਾ ਨਾ ਪਵਾ ਦੀ, ਦੇਖ ਲਾ ਪਤਾ ਨਹੀਂ ਚੱਲਿਆ ਜਾਣਾ ਮੇਰੇ ਤੋਂ।
ਪਰਚਾ, ਤੂੰ ਮੇਰੀ ਗੱਲ ਸੁਣ ਲੈ, ਨਹੀਂ ਮੈਂ ਪਾਉਂਗਾ ਤੁਹਾਡੇ ਤੇ ਪਰਚਾ, ਠੀਕ ਹੈ?
ਹਾਂ ਪੰਜਾਹ ਹਜ਼ਾਰ ਰੁਪਏ ਦੇ ਦੇਵਾਂ ਪਹਿਲਾਂ ਤੈਨੂੰ, ਮੇਰੇ ਖਾਤੇ 'ਚ ਪਵਾਏ ਸੀ ਮੇਰੇ ਵਾਲੇ ਪਾਪੇ ਨੇ ਦਸ ਦਸ ਹਜ਼ਾਰ।
ਪੰਜਾਹ ਹਜ਼ਾਰ ਰੁਪਏ ਦੇ ਦੇ, ਪੰਜਾਹ ਹਜ਼ਾਰ ਰੁਪਏ ਦੇ ਦੇ, ਪਾ ਦੇ ਪੰਜਾਹ ਹਜ਼ਾਰ। ਐਂ ਦਸ ਹਜ਼ਾਰ ਨਾਲ ਨਾ ਕੁਛ ਹੁੰਦਾ, ਜੇ ਤੈਨੂੰ ਕਹਿਤਾ ਕਿਹੜਾ ਕਹਿਤਾ ਵੀ ਪੰਜਾਹ ਹਜ਼ਾਰ ਤੋਂ ਇੱਕ ਪੰਜੀ ਘੱਟ ਨਹੀਂ ਨਾ ਵਧਾ।
ਹੁਣ ਮੇਰੀ ਗੱਲ ਸੁਣ, ਜਿਹੜੇ ਮੇਰੇ ਪੈਸੇ ਦੱਬ ਲਏ ਏਜੰਟ ਨੇ ਉਹ ਵੀ ਕਢਵਾ ਦੇਗਾ ਫਿਰ ਵਿੱਚੇ
ਹਾਂ ਓਏ, ਤੂੰ ਏਜੰਟ ਵਾਲੀ ਬਾਅਦ ਚ ਦੇਖਾਂਗੇ, ਤੂੰ ਆਹ ਤਾਂ ਨਿਬੜ ਲੈ ਪਹਿਲਾਂ ਆਪਣੇ ਘਰ ਵਾਲੀ ਦਾ ਲਿਆ, ਫੇਰ ਦੇਖਦੇ ਆ।
ਤੂੰ। ਮੈਂ ਤੈਨੂੰ ਕਰਦਾ ਪੈਸੇ ਸੈਂਡ ਕਰਦਾ, ਇੱਕ ਮਿੰਟ ਆ ਉਹੀ ਨੰਬਰ ਹੈਗਾ, ਖੜ ਜਾ, ਕਿੱਥੇ ਵਗ ਗਿਆ ਗੁਰੀ ਚਾਚਾ, ਲੈ ਇੱਕ ਮਿੰਟ।
ਤੂੰ ਆ ਤਾਂ ਪਾ ਓਏ ਆ ਤੇ ਨੰਬਰ ਕੀ ਹੋ ਰਿਹਾ?
ਕਿੰਨੇ ਪਾਵਾਂ? ਪੂਰਾ ਪਾਵਾਂ?
ਪੂਰਾ ਪੰਜਾਹ ਹਜ਼ਾਰ ਪਾ।
ਪਾ ਫਿਰ ਢਾਈ ਸੌ ਰੁਪਏ ਦਾ ਛੱਡ ਦੇ, ਮੁਰਗਾ ਖਾ ਲੂੰ ਮੱਥ ਨੇ।
ਓਏ ਤੂੰ ਮੁਰਗੇ ਖਾਣ ਨੂੰ ਕੀ ਕਰਨਾ? ਤੂੰ ਤੇਰਾ ਕੰਮ ਨਹੀਂ ਬਣੂਗਾ। ਤੂੰ ਮੈਨੂੰ ਇਹ ਦੱਸ ਫੇਰ ਫੇਰ ਤੂੰ ਕਿਉਂ ਕਰੀ ਜਾਣਾ?
ਹਾਂ ਬਣੂਗਾ ਬਣੂਗਾ ਬਣ ਤੂੰ ਮੈਨੂੰ ਦੱਸ, ਖੜ ਜਾ ਇੱਕ ਮਿੰਟ। ਇਹ
ਮੇਰੀ ਗੱਲ ਸੁਣ ਲੈ, ਨਾਲ ਤਾਂ ਤੜਕੇ ਲਿਆ ਦੀ ਮੈਨੂੰ ਬੋਤਲ, ਠੀਕ ਹੈ? ਨਾਲ ਲਿਆ ਦੀ ਮੁਰਗਾ।
ਆ ਚੱਕ, ਹੋ ਗਏ।
ਹੋ ਗਏ?
ਹਾਂ ਠੀਕ ਆ, ਹੁਣ ਫਿਰ ਮੇਰਾ ਰਿਸ਼ਤਾ ਪੱਕਾ?
ਚੱਲ ਠੀਕ ਹੈ, ਹੋ ਗਿਆ, ਚੰਗਾ। ਮਹਾ ਇੱਟ ਵਰਗਾ ਪੱਕਾ ਹੈ,
ਜੇ ਮੈਂ ਪੱਕੀ ਗੱਲ ਹੋਵੇ ਕਿਤੇ, ਹੁਣ ਨਹੀਂ ਵੇਚਦੇ ਅਸੀਂ ਭੁੱਕੀ, ਕਿਤੇ ਝੂਠਾ ਪਰਚਾ ਫੇਰ ਪਵਾ ਦੇ।
ਜਮਾ ਪੱਕੀ ਗੱਲ ਹੈ। ਮੇਰੀ ਗੱਲ ਸੁਣ ਲੈ, ਜੇ ਤੂੰ ਰਿਸ਼ਤੇ ਵਾਸਤੇ ਆ ਗਿਆ ਦੁਬਾਰੋਂ, ਫਿਰ ਮੈਂ ਤੇਰੇ ਤੇ ਪਰਚਾ ਪਵਾਉਂਗਾ।
ਯਾਰ ਆਹ ਕੋਈ ਗੱਲ ਬਣੀ ਆ ਯਾਰ ਚਾਚੇ?
ਕੋਈ ਗੱਲ ਗੁੱਲ ਨਹੀਂ, ਮੈਨੂੰ ਨਹੀਂ ਪਤਾ।
ਉਹੀ ਫਿਰ ਫੁੱਦੂ ਗੱਲਾਂ ਯਾਰ ਤੇਰੀਆਂ। ਪੰਜਾਹ ਹਜ਼ਾਰ ਰੁਪਏ ਦਿੱਤਾ ਤੈਨੂੰ ਯਾਰ ਅਸੀਂ ਨੇ, ਮੇਰੇ ਤਾਂ ਪਹਿਲੀ ਲੱਖ ਰੁਪਏ ਏਜੰਟ ਦੱਬ ਗਿਆ ਯਾਰ।
ਕਾਹਦੀਆਂ ਫੁੱਦੂ ਗੱਲਾਂ? ਮੈਨੂੰ ਨਹੀਂ ਪਤਾ, ਮੈਂ ਤਾਂ ਮੁੱਕਰ ਗਿਆ। ਮੈਂ ਮੈਂ ਤਾਂ ਮੁੱਕਰ ਗਿਆ, ਮੈਂ ਤਾਂ ਬੁਲਾਣਾ ਫਿਰ, ਮੈਨੂੰ ਕੀ ਲੋੜ ਹੈ?
ਊਂ ਯਾਰ ਫੁੱਦੂ ਗੱਲਾਂ ਕਰੀ ਜਾਂਦਾ ਊਂ
ਫੁੱਦੂ ਗੱਲਾਂ ਕਿਉਂ? ਮੈਂ ਤੈਨੂੰ ਪਰਚੇ ਤੇ ਪਾਉਂਗਾ ਫਿਰ। ਜਾ, ਨਿਕਲੋ ਰੋ ਬਾਹਰ ਘਰੇ, ਨਿਕਲੋ ਬਾਹਰ, ਚਲੋ ਨਿਕਲੋ ਬਾਹਰ।
ਊਂ ਯਾਰ। ਯਾਰ ਚਾਚੇ ਯਾਰ ਐ ਥੋੜੀ ਹੁੰਦਾ ਹੁੰਦਾ।
ਆ ਜਾਂਦੇ ਚੱਕ ਕੇ ਮੂੰਹ। ਤੁਹਾਡੇ ਵਰਗਿਆਂ ਨੂੰ ਤਾਂ ਐਵੇਂ ਠੱਗਣਾ ਪੈਂਦਾ ਫਿਰ, ਤਾਂ ਹੀ ਲੋਟ ਆਉਂਗੇ। ਕਰਦੇ ਤੇ ਕਬਜ਼ਾ ਮੇਰੀ ਜ਼ਮੀਨ ਤੇ, ਕੋਈ ਗੱਲ ਨਹੀਂ। ਕਿਹਾ ਸੀ ਮੈਂ ਉਦੋਂ ਕਿ ਮੁਲਾਜ਼ਮ ਬਣ ਜਾਂਦੇ ਹਾਂ ਪਵਾ ਕੇ। ਭਗਵੰਤ ਮਾਨ ਦੀ ਸਰਕਾਰ ਆਈ ਹੈ ਨਾ ਹੁਣ, ਫਰਮਾਇਸ਼ ਪਵਾ ਕੇ ਪੈਸੇ ਭਰਤੀ ਹੋਇਆ। ਮੈਨੂੰ ਵੀ ਪੂਰੀ ਨਾ ਕਹਿਣ ਜੇ ਪੰਜਾਹ ਹਜ਼ਾਰ ਨਾ ਦਿੱਤਾ ਇਹਨਾਂ।
ਬੱਦਲ ਦਾ ਮੌਸਮ ਲੱਗਦਾ ਬਈ, ਮੀਂਹ ਕਣੀ ਕੋਈ ਕੋਈ ਦਿਖਦੀ ਹੈ।
ਉਹ ਰੱਬ ਤਾਂ ਉਹਦੀ ਭੈਣ ਮਰਾਵੇ, ਉਹ ਕਰਤਾ ਉਹਨੇ ਤਾਂ ਉਹੀ ਕੰਮ।
ਹਾਂ, ਕੀ ਹੋ ਗਿਆ? ਅੱਛਾ, ਕੀ
ਓਏ ਜਿਹਨੂੰ ਭਾਈ ਸਮਝਦਾ ਸੀ ਪਾਪੇ, ਉਹ ਹੁਣ ਤਾਂ ਕਰਤਾ ਕੰਮ।
ਬੜਾ ਕੰਮ ਹੈ ਯਾਰ। ਫਿਰ ਮੈਂ ਪੁੱਛੂਗਾ ਕੋਈ ਨਹੀਂ ਉਹ ਤੋਂ, ਆਪ 'ਚ ਸਾਡਾ ਫਰਕ ਬਹੁਤ ਹੈ। ਜਦੋਂ ਮੈਂ ਪੁੱਛੂਗਾ ਭੱਜ ਨਹੀਂ ਕਿਧਰੇ ਸਕਦਾ।
ਭੱਜ ਕੀ ਨਹੀਂ ਸਕਦਾ, ਹੁਣ ਤਾਂ ਜਮੀ ਫੱਟੀ ਪੋਚਦੀ।
ਦੱਸਦਾ ਵੀ ਕਿਵੇਂ ਪੋਚੀ।
ਮੇਰੇ ਸਾਲੇ ਦਾ ਪੁਲਸੀਆ ਜਾ, ਮੈਨੂੰ ਕਹਿੰਦਾ ਨਹੀਂ ਤਾਂ ਪੰਜਾਹ ਹਜ਼ਾਰ ਰੁਪਇਆ ਦੇ, ਨਹੀਂ ਕਹਿੰਦਾ ਸਾਲੇ ਤੇ ਝੂਠਾ ਕੇਸ ਪਾਉਂ।
ਹੂੰ ਹੂੰ ਹਾਂ, ਓ ਹੋ ਹੋ, ਬੜਾ ਬੜਾ
ਭੁੱਕੀ ਦਾ ਕੇਸ ਕਹਿੰਦਾ ਇੱਧਰ ਤੇ, ਕਹਿੰਦਾ ਤੇਰਾ ਬਾਪ ਭੁੱਕੀ ਵੇਚਦਾ, ਕਹਿੰਦਾ ਐ ਪਾਉਂ ਕੇਸ।
ਬਹੁਤ ਖੱਟੜ ਬੰਦਾ ਨਿਕਲਿਆ ਯਾਰ।
ਖੱਟੜ ਕੀ ਨਿਕਲਿਆ, ਬਹੂ ਤੂੰ ਕੀ ਕਹਿੰਦਾ ਜਦੋਂ ਮੈਨੂੰ ਜਾਬਾ ਦੇ ਮਾਰੂ ਤੇਰੇ ਮੁੱਕੀ ਐ।
ਕੀ ਹੋਰ
ਤੂੰ ਕਹਿੰਦਾ ਬਹੂ ਲਿਆਤੀ ਤੈਨੂੰ ਚੰਗੀ ਭਲੀ, ਬਹੂ ਨੂੰ ਕੀ ਮੈਂ ਚੱਟਾਂ ਪਾਪੇ ਓਏ, ਬਹੂ ਨੂੰ ਕੀ ਚੱਟਾਂ ਓਏ, ਮੇਰੇ ਤਾਂ ਪਹਿਲੀ ਏਜੰਟਾਂ ਨੇ ਲੱਖ ਲੱਖ ਰੁਪਇਆ ਖਾ ਲਿਆ ਓਏ।
ਬਈ ਗਾ ਕੀ ਬਣੇ ਹੋ ਉਹ ਬਈ ਗਾ। ਕੋਈ ਨਹੀਂ, ਕੋਈ ਨਹੀਂ, ਰੋ ਨਾ, ਕੋਈ ਨਹੀਂ, ਕੋਈ ਨਹੀਂ, ਆਪਾਂ ਕੋਈ ਨਹੀਂ ਬਾਗੀ।
ਪਾਪੇ ਕੀ ਕਰਾਂ ਮੈਂ, ਮੇਰੇ ਤਾਂ ਪੰਜਾਹ ਹਜ਼ਾਰ ਉਹ ਵਗ ਗਿਆ।
ਮੈਨੂੰ ਉਹਨੂੰ ਕਰ ਲਾਂ ਦੀ ਗੱਲ, ਉਹਦੇ ਨਾਲ ਗੱਲਬਾਤ ਕਰਕੇ ਮੈਂ ਖਰਾਬ ਨਹੀਂ ਕੰਮ ਹੋਣ ਦਿੰਦਾ।
ਹੋਰ ਖਰਾਬ ਕੀ ਨਹੀਂ ਹੁਣ ਦੇ, ਇਦੋਂ ਬਾਅਦ ਕੀ ਹੋਊਗਾ ਖਰਾਬ?
ਆਪਾਂ ਆਪਾਂ ਮੌ ਮੌਕੇ ਦੀ ਮੌਕੇ ਉਸੇ ਪਿੰਡ 'ਚ ਵਿਆਹੂੰਗਾ ਤੈਨੂੰ, ਹੋਰ ਵਿਚੋਲਾ ਕਰ।
ਤਾਂ ਲੰਘ ਗਿਆ ਹੋਣਾ ਸ਼ਿਮਲੇ ਸ਼ਾਮਲੇ ਕਣੀ, ਨੈਣਾ ਦੇਵੀ ਟੱਪ ਗਿਆ ਹੋਣਾ। ਉਸੇ ਪਿੰਡ 'ਚ ਕਰੇਗਾ ਕੀ? ਮੇਰੇ ਤਾਂ ਸੋਹਣੀ ਬਾਲੀ ਲੱਗਦੀ ਸੀ ਪਾਪੇ ਉਹ ਕੁੜੀ ਦੀ ਫੋਟੋ ਦਿਖਾਈ ਉਹਨੇ, ਹਾਏ ਸੌ ਪਾਪੇ ਦਿਲ ਟੁੱਟ ਗਿਆ ਮੇਰਾ ਤਾਂ।
ਓਏ ਹੋਏ ਹੋਏ ਹੋਏ, ਮੇਰਾ ਵੀ ਟੁੱਟ ਗਿਆ ਨਾਲ ਤੇਰੇ।
ਤੇਰਾ ਕਿਵੇਂ, ਤੈਨੂੰ ਕੀ ਹੋਇਆ? ਚੰਗਾ ਬਹੂ ਤਾਂ ਮੇਰੀ ਭੱਜੀ ਐ।
ਓਏ ਉਹ ਤੇਰੀ ਭੱਜੀ ਹੈ ਜਿਹੜੀ ਉਹਦੀ ਬਹੂ ਦੀ ਮਾਂ ਸੀ, ਉਹ ਸਾਡਾ ਆਪਸ ਚ ਹੋ ਰਿਹਾ ਸੀ ਥੋੜਾ ਥੋੜਾ।
ਹਾਂ ਕੀ?